ਲਓ ਜੀ ਭਾਈ, ਮੈਡਮਾਂ ਮਿਲਣ ਆਈਆਂ ਸਕੂਲ ਵਾਲੀਆਂ। ਤੇ ਇਹਨਾਂ ਭੈਣ ਜੀ ਦਾ ਲੜਕਾ, ਕਿਆ ਨਾਮ ਜੀ ਲੜਕੇ ਦਾ?
ਤਾਜਵਰ ਸਿੰਘ।
ਤਾਜ?
ਤਾਜਵਰ ਸਿੰਘ।
ਤਾਜਵਰ ਸਿੰਘ, ਠੀਕ। 25,000 ਦਾ ਨੁਕਸਾਨ ਹੋਇਆ। ਅੰਦਰ ਖੜੇ ਦੇਖ ਰਹੇ ਨੇ ਮੇਰੇ ਵੱਲੋਂ।
ਚਲ।
ਚੱਲ ਜਿਉਂਦੇ ਆ ਹਲੇ, ਜਿਹੜੇ ਕਰ ਲਾਂਗੇ, ਲਵਾ ਲਾਂਗੇ ਵੀਜ਼ੇ, ਕੋਈ ਬੜੀ ਗੱਲ ਨਹੀਂ ਹੈ। ਜੇ ਸਾਡੇ ਪਾਸਪੋਰਟ ਵੀਜ਼ਾ ਨਹੀਂ ਲੱਗਿਆ, ਅਸੀਂ ਉੱਥੇ ਜਾ ਨਹੀਂ ਸਕਦੇ? ਅਸੀਂ ਬਾਰਡਰ ਟੱਪ ਕੇ ਜਾ ਕੇ ਆਵਾਂਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਤ ਭਾਈ ਮੀਂਹ ਪਿਆ, ਖੜਕਾ ਦੜਕਾ ਕਰਕੇ ਲੰਘ ਗਿਆ। ਹਨੇਰੀ ਵੀ ਬਹੁਤ ਆਈ ਤੇ ਮੀਂਹ ਵੀ ਬਹੁਤ ਪਿਆ, ਪਰ ਮੈਨੂੰ ਨਹੀਂ ਪਤਾ ਲੱਗਿਆ। ਆਪਾਂ ਸੁੱਤੇ ਰਹੇ ਦੇ ਅੰਦਰ ਕਿ ਜਿਹੜਾ ਸਾਡਾ ਏਸੀ ਵਾਲਾ ਕਮਰਾ ਨਾ, ਉਹ ਚਾਰੇ ਪਾਸੇ ਤੇ ਬੰਦ ਹੈ, ਦਰਵਾਜ਼ਾ ਵੀ ਦੂਜਾ ਲੱਗਿਆ, ਬਾਹਰ ਖੜ੍ਹ ਕੇ ਜਮਾਂ ਨਹੀਂ ਪਤਾ ਲੱਗਿਆ ਹੈਗਾ। ਅੱਜ ਤਾਂ ਸਾਰੇ ਕੰਮ ਆਪ ਹੀ ਕਰਨੇ ਪਏ, ਕਿਉਂਕਿ ਘਰ ਦੇ ਗਏ ਹੋਏ ਨੇ ਮਹਿਕ ਦੇ ਨਾਨਕੇ। ਮਹਿਕ ਆਪਣੇ ਨਾਨਕੇ, ਮੰਮੀ ਨਾਲ ਗਈ ਪੇਕੇ, ਤੇ ਸਾਲਾ ਸਾਹਿਬ ਬਾਹਰ ਨੂੰ ਚੱਲੇ ਨੇ ਤੇ ਉਹ ਤਾਂ ਲੰਘ ਗਏ। ਮੈਨੂੰ ਲੱਗਦਾ ਹੁਣ ਆਉਂਦੇ ਹੋਣੇ ਕਿਤੇ ਰਸਤੇ 'ਚ। ਕਰਿਆ ਤਾਂ ਫੋਨ ਮੈਂ ਉਹਨਾਂ ਦੀ ਵੇਟ ਕਰ ਰਿਹਾ। ਮੈਂ ਕਿਹਾ ਆ ਜਾਣ ਤੇ ਘਰ ਦੀਆਂ ਚਾਬੀਆਂ ਉਹਨਾਂ ਨੂੰ ਦੇਵਾਂ ਤੇ ਆਪਾਂ ਚੱਲੀਏ ਮੋਟਰ ਪਰ। ਰਾਤ ਨੂੰ ਮੀਂਹ ਪਿਆ ਤਾਂ ਕਿਆ ਸਵਾਦ ਆਇਆ, ਦਿਨ 'ਚ ਪਾਉਂਦਾ ਪਤਾ ਲੱਗਦਾ ਵੀ ਹਾਂ ਮੀਂਹ ਪਿਆ। ਅਸੀਂ ਹੁਣ ਵੀ ਬੱਦਲਬਾਈ ਹੋਈ ਹੋਈ ਉੱਪਰ, ਆਹ ਦੇਖੋ ਪੂਰੀ ਬੱਦਲ ਬੱਦਲ ਹੋਇਆ ਪਿਆ ਪੂਰਾ, ਕਿਸੇ ਵੀ ਟਾਈਮ ਪੈ ਸਕਦਾ। 10 ਵਜੇ ਦੱਸਿਆ ਤਾਂ ਮੈਂ ਉਹਦੇ ਵਿੱਚ ਦੇਖਦਾ ਆ ਤਾਂ ਜਿਹੜਾ ਕਿਆ ਕਹਿੰਦੇ ਹੁੰਦੇ ਆ ਵੈਦਰ ਪਰ ਜਿਹੜਾ ਮੋਬਾਇਲ 'ਚ ਹੁੰਦਾ, 10 ਵਜੇ ਮੀਂਹ ਦੱਸਿਆ ਹੋਇਆ ਤਾ ਅੱਜ। ਤੇ ਸਾਰੀ ਰਾਤ ਦਾ ਬਾਹਰ ਆ ਕੇ ਤੇ ਹੁਣ ਘਰ ਤੋਂ ਬਾਹਰ ਆ ਕੇ ਖੜ੍ਹ ਗਿਆ। ਯਾਰ ਇਹਦੇ ਨਾਲ ਦਵਾਈ ਲੈ ਕੇ ਆਉਣੀ ਹੈ ਯਾਰ, ਕਿਆ ਕਰਾਂ ਅੱਜ ਇਹਨੂੰ ਦਵਾਈ ਦੇਵਾਂ। ਇਹਦੇ ਚਿੱਚੜ ਜੇ ਬਹੁਤ ਹੋ ਗਏ ਛੋਟੇ ਛੋਟੇ ਜਿਹੇ ਨਾ। ਇਹ ਗੋਲੀ ਜੇ ਮੈਂ ਡਾਕਟਰ ਦੇ ਰਾਤ ਲਿਖਾਈਆਂ, ਮੈਂ ਉਹ ਦੋ ਗੋਲੀਆਂ ਲੈ ਕੇ ਇਹਨੂੰ ਦੇਣੀਆਂ ਕਿਸੇ ਤਰੀਕੇ ਨਾਲ, ਦੁੱਧ 'ਚ ਪਾ ਕੇ ਦੇਵਾਂ, ਕਿਆ ਕਰਾਂ। ਮੈਡੀਕਲ ਵਾਲਾ ਸਟੋਰ ਵਾਲੇ ਨੂੰ ਫੋਨ ਕੀਤਾ ਸੀ, ਮੈਂ ਕਿਹਾ ਵੀ ਆ ਗਿਆ ਹੋਊਗਾ, ਉਹ ਆ ਗਿਆ। ਤੇ ਲਓ ਤਾਂ ਕਹਿ ਰਹਾ ਆਉਣ ਜਾਣ ਹੀ ਕਰਨਾ ਮੈਂ, ਸਾਡੇ ਕਿਹੜੇ ਡਾਲਰ ਤੇ ਚੱਕਣ ਨੂੰ ਉੱਥੇ। ਆ ਜਾਓ ਸਾਹਿਬ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਪਿੱਛੇ ਰਹਿ, ਪਿੱਛੇ ਪਿੱਛੇ ਰਹਿ, ਪਿੱਛੇ। ਘਰ ਦੀ ਰਾਖੀ ਤੈਂ ਰੱਖਣੀ, ਠੀਕ ਹੈ? ਆਇਆ ਮੈਂ 5 ਮਿੰਟ ਚ ਆਇਆ ਬਸ। ਬਾਹਰ ਦਾ ਬਾਹਰ, ਅੰਦਰ ਅੰਦਰ। ਮਹਾਲ ਮੈਡੀਕਲ ਸਟੋਰ। ਉਹ 4 mg ਹੈ?
10 mg।
ਉਹ ਤਾਂ 4 10 mg ਦਾ ਉਹ ਤਾਂ।
ਚਾਰ ਗੋਲੀਆਂ ਲਿਖੀ ਹੋਈ ਨਿਊ ਮੈਡਿਕ ਚਾਰ।
ਅੱਛਾ, ਚਾਰ ਗੋਲੀਆਂ ਲਿਖੀਆਂ, ਠੀਕ ਹੈ। ਇਹਦੇ ਆਹ ਲੱਤੀ ਗੋਲੀ ਨਿਊ ਮੈਕ। ਇਹ ਕਿੰਨੀਆਂ ਗੋਲੀਆਂ? ਚਾਰ ਗੋਲੀਆਂ ਕਿੰਨੀਆਂ ਹੁੰਦੀਆਂ ਇਹਦੇ ਚ? ਮੈਨੂੰ ਪੂਰਾ ਪੱਤਾ ਹੀ ਦਿੱਤਾ, ਪਰ ਮੈਨੂੰ ਡਾਕਟਰ ਨੇ ਲਿਖਿਆ ਚਾਰ ਗੋਲੀਆਂ, ਤੇ ਫਿਰ ਹਰਜੀਤ ਨੇ ਮੈਨੂੰ ਚਾਰ ਗੋਲੀਆਂ ਕੱਟ ਕੇ ਦੇ ਦਿੱਤੀਆਂ। ਸ਼ੁਕਰੀਆ ਭਾਈ ਤੇਰਾ ਬਹੁਤ ਬਹੁਤ, ਹਰਜੀਤ ਸਿੰਘ। ਤੈਂ ਨਹੀਂ ਜਾਣਾ ਕੱਲ੍ਹ ਨੂੰ ਕਿ ਪਰਸੋਂ ਨੂੰ? ਕਿਹੜਾ ਜਾ ਰਿਹਾ?
ਬੰਦਰ ਜਾ।
ਮੰਦਰ ਜਾ ਰਿਹਾ, ਠੀਕ ਹੈ। ਭਾਈ ਸਾਡੇ ਜਿੰਨੇ ਪਿੰਡ ਵਾਲੇ ਮੁੰਡੇ ਆ, ਬਲੌਗਰ ਜਿੰਨੇ ਵੀ, ਸਾਰੇ ਕਰਤਾਰਪੁਰ ਸਾਹਿਬ ਜਾ ਰਹੇ ਆ 4 ਤਰੀਕ ਨੂੰ। ਪਹੁੰਚੋ ਬਾਈ ਉੱਥੇ ਡੇਰਾ ਬਾਬਾ ਨਾਨਕ। ਹਾਂਜੀ ਸਾਹਿਬ, ਬੈਠੇ ਹੋ?
ਚਲ ਪਹਿਲਾਂ ਇਹਨੂੰ ਦਈਏ ਦਵਾਈ। 1.5 ਕੁ ਸਾਲ ਪਹਿਲਾਂ ਨਾ ਮੈਂ ਇਹਦਾ ਟੀਕਾ ਲਵਾਇਆ ਤਾ ਹਲਕਾ ਹਲਕਾ ਉਹ ਵਾਲਾ। ਉਸ ਤੋਂ ਬਾਅਦ ਇਹਨਾਂ 'ਚ ਬਹੁਤ ਤਬਦੀਲੀ ਜਿਹੀ ਆ ਗਈ, ਥੋੜ੍ਹਾ ਡਰਨ ਜਿਹਾ ਲੱਗ ਜਾਂਦਾ। ਇੱਦਾਂ ਨਾ ਮੈਂ ਕੋਲ ਨੂੰ ਜਾਂਦਾ ਫਿਰ ਡਰਦਾ ਮੇਰੇ ਤੇ ਭੱਜਦਾ। ਉਹ ਬੁਲਾਏ ਤਾਂ ਕੋਲ ਤਾਂ ਆ ਜਾਂਦਾ, ਪਰ ਉਹ ਜਿੱਦਾਂ ਹੁਣ ਮੈਂ ਦੱਸਤਾ ਕੋਈ ਚੀਜ਼, ਕੋਈ ਦਵਾਈ ਦਵੂਈ ਚੱਕ ਲੈਣੀ, ਜਿੱਦਾਂ ਕਿ ਬੀਟਾਡੀਨ ਦੀ ਲੈਣੀ, ਤਾਂ ਪਿੱਛੇ ਕੁੱਤੇ ਜਿਹੇ ਨੇ ਵੱਢਿਆ ਤਾ ਇਹਦੀ, ਫਿਰ ਉਹ ਬੀਟਾਡੀਨ ਲੈਂਦੇ ਜਿਹੜੇ ਜ਼ਖਮਾਂ ਪਰ, ਉਹ ਵੀ ਨਹੀਂ ਤਾਂ ਲਾਉਂਦਾ ਹੈਗਾ। ਉਹ ਬਈ ਇੱਧਰ ਥੱਲੇ ਗਿਰ ਗਈ ਕਿਤੇ, ਉਹ ਵੀ ਨਹੀਂ ਤਾਂ ਲਾਉਂਦਾ ਹੈਗਾ। ਮੈਂ ਤਾਂ ਜਿੱਦਾਂ ਕਿਤੇ ਸੌ ਜਾਂਦਾ ਫਿਰ ਮੱਲੇ ਕਿਤੇ ਉੱਪਰ ਪਾ ਦਿੰਦਾ ਤਾ ਮੈਂ, ਜਦ ਸੁੱਤਾ ਪਿਆ ਨਾ, ਜਿੱਦਾਂ ਹੁਣ ਇਹਨੇ ਅੱਖਾਂ 'ਚ ਮੀਚ ਲੈਣੀਆਂ, ਫਿਰ ਇਹਦੇ ਉੱਪਰ ਪਾਉਂਦਾ ਹੁੰਦਾ ਤਾ ਮੈਂ। ਅਤੇ ਹੁਣ ਮੈਨੂੰ ਖਤਰਾ ਪਿਆ ਹੋਇਆ ਵੀ ਦੁੱਧ 'ਚ ਇਹਨੂੰ ਘੋਲ ਕੇ ਦੇਵਾਂ, ਕਿਤੇ ਖਾਵੇ ਨਾ। ਮੈਨੂੰ ਕਿਹਾ ਤਾਂ ਕਹਿੰਦਾ ਚੀਨੀ ਜਿਹੜੀ ਉਹ ਹੁੰਦੀ ਨੀ ਆਪਣੀਆਂ ਜਲੇਬੀਆਂ, ਜਲੇਬੀਆਂ ਦੇ ਵਿੱਚ ਪਾ ਦੇ, ਕਹਿੰਦਾ ਇੱਕੋ ਵਾਰ ਫਿਰ ਕੁੱਤਾ ਅੰਦਰ ਕਰ ਜਾਂਦਾ ਉਹ। ਤਾਂ ਦੁੱਧ 'ਚ ਟਰਾਈ ਕਰਕੇ ਦੇ, ਥੋੜ੍ਹਾ ਮਿੱਠਾ ਜਿਹਾ ਪਾ ਦੂੰਗਾ ਵਿੱਚ, ਪਤਾ ਨਾ ਲੱਗੇ ਇਹਨੂੰ। ਦੁੱਧ 'ਚ ਪਾਉਂਦਾ। ਇਹਦਾ ਕੰਡੀਰਾ ਜਿਹਾ ਚੱਕ ਲਿਆ, ਦੇਖ ਕਿੱਦਾਂ ਪਤਾ ਲੱਗ ਗਿਆ ਹੁਣ ਮੈਨੂੰ ਦੁੱਧ ਪੈਣਾ। ਪਹਿਲਾਂ ਧੋ ਦਵਾਂ ਮਾੜਾ, ਰਾਤ ਦਾ ਨਾ ਮੀਂਹ ਵਾਲਾ ਪਾਣੀ ਪਿਆ ਇਹਦੇ ਵਿੱਚ, ਧੋ ਦਵਾਂ ਇਹਨੂੰ ਮਾੜਾ ਜਿਹਾ। ਗੋਲੀਆਂ ਲਈ ਮੈਂ ਭੰਨ ਤੇ ਵਿੱਚ ਪਾ ਦਵਾਂ ਇਹਦੇ। ਦੁੱਧ ਪਾ ਤਾ ਚੰਗੀ ਤਰ੍ਹਾਂ, ਰਲਾ ਦੇਵਾਂ ਵਿੱਚ, ਘੁਲ ਜਾਵੇ ਚੰਗੀ ਤਰ੍ਹਾਂ।
ਚੂੜੀਆਂ ਗੱਲਾਂ ਤੇ ਆਇਆ ਟੈਨਸ਼ਨ ਲੈ ਉਹਨਾਂ ਨੂੰ ਟੈਨਸ਼ਨ ਨਹੀਂ।
ਹੁਣ ਪੀ ਲਵੇ ਇਹ, ਬਾਕੀ ਗੱਲਾਂ ਬਾਅਦ 'ਚ। ਆ ਜਾ ਵੀ ਆ ਜਾ, ਤੇਰਾ ਦੁੱਧ ਲਿਆਂਦਾ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਤੇਰਾ ਦੁੱਧ ਆ ਗਿਆ ਵੀ, ਲੌਂਗ ਇਲਾਇਚੀਆਂ ਪਾ ਕਾ। ਇਹ ਇੱਥੇ ਫੜ, ਪਿੱਛੇ ਦੂਰ ਹੈ। ਖਿੱਚ ਗਿਆ ਖਿੱਚ ਗਿਆ ਖਿੱਚ ਗਿਆ ਖਿੱਚ ਗਿਆ, ਖਿੱਚਦੇ ਖਿੱਚਦੇ ਕੰਮ ਨੂੰ। ਦੇਖਾਂ ਕਰਤਾ ਖਾਲੀ, ਹਾਂ ਕਰਤਾ ਖਾਲੀ ਬਈ। ਧੰਨਵਾਦ ਤੇਰਾ ਦੁੱਧ ਪੀਣ ਵਾਸਤਾ। ਚੱਲੀਏ ਮੋਟਰ ਪਰ ਨੂੰ ਫਿਰ ਹੁਣ, ਚੱਲ ਚੱਲੀਏ। ਮੈਂ ਕਿਹਾ ਜੀ ਇੱਕ ਗੱਲ ਸੋਚਣੇ ਵਾਲੀ ਆ, ਗੋਲੀ ਇਹਨੇ ਅੰਦਰ ਖਾਧੀ ਆ, ਅਸਰ ਇਹਦੇ ਬਾਹਰ ਕਰਨਾ। ਜਿਹੜੇ ਉਹ ਚਿੱਚੜ ਛੋਟੇ ਛੋਟੇ ਜਿਹੇ ਲੱਗੇ ਹੋਏ ਆ, ਇਹਦੇ ਉੱਪਰ ਲੱਗੇ ਹੋਏ ਆ ਬੋਡੀ ਦੇ, ਅੰਦਰ ਖਾਧੀ ਅਸਰ ਬਾਹਰ ਹੋਣਾ। ਮਤਲਬ ਕਿਆ ਚੀਜ਼ਾਂ ਡਾਕਟਰ ਨੇ ਬਣਾ ਕੇ ਰੱਖਤੀਆਂ। ਵੈਸੇ ਮੈਂ ਤਾਂ ਸਾਬਣ ਵੀ ਲਿਆਂਦਾ, ਪਰ ਸਾਬਣ ਇਹਨਾਂ ਅਸਰ ਨਹੀਂ ਕਰਿਆ। ਮੋਟਰ ਪਰ ਪਿਆ, ਉਹ ਵੀ ਲੈ ਕੇ ਰੱਖੇ ਦੋ ਤਿੰਨ ਵਾਰੀ ਲਾਇਆ ਮੈਂ, ਨਲਾਇਆ ਇਹਨੂੰ, ਪਰ ਅਸਰ ਨਹੀਂ ਹੋਇਆ ਸਾਬਣ ਨਾਲ। ਪਰ ਹੁਣ ਗੋਲੀ ਨਾਲ ਸ਼ਾਇਦ ਹੋ ਜਾਵੇ। ਰਾਤੀ ਕੱਲ੍ਹ ਕਦੇ ਡਾਕਟਰ ਕਹਿੰਦਾ ਵੀ ਇਹ ਖਿਲਾ ਦੇ, ਟੀਕਾ ਟੂਕਾ ਲਾਉਣ ਦੀ ਲੋੜ ਨਹੀਂ ਹੈਗੀ। ਮੈਂ ਟੀਕਾ ਲਵਾਇਆ, ਟੀਕੇ ਨਾਲ ਥੋੜ੍ਹਾ ਹਾਈਪਰ ਜਿਹਾ ਹੋ ਜਾਂਦਾ। ਫਿਰ ਨਾ ਅਸੀਂ ਕੋਲ ਨੂੰ ਜਾਂ ਹੈ ਜਿਹਾ ਕਰਨ ਲੱਗ ਜਾਂਦਾ ਵੀ ਕੋਈ ਮੈਨੂੰ ਕੁਛ ਕਰਨ ਲੱਗੇ ਆ। ਤੇ ਹੁਣ ਮੈਂ ਕੋਈ ਚੀਜ਼ ਚੱਕਾਂ ਨਾ, ਦਿਖਾਵਾਂ ਤੁਹਾਨੂੰ ਚੀਜ਼ ਇੱਕ। ਇੱਥੇ ਖੜੀ ਆਇਆ ਮੈਂ ਲੈ ਕੇ ਬਸ ਨਾ ਕੋਈ ਗੋਲੀ।
ਇਹਨਾਂ ਡਰ ਜਾਣਾ ਵੀ ਕਿਆ ਚੀਜ਼ ਹੈ। ਚੱਲ ਆ ਲੈ, ਲੱਗ ਇਹਨੂੰ ਪਤਾ ਵੀ ਕੋਈ ਚੀਜ਼ ਹੈ ਇਹ ਵੀ ਮੇਰੇ ਲਾਉਣੀ ਹੈ। ਆ ਜਾ, ਲਾ ਦੇਵਾਂ ਤੇਰੇ। ਦੇਖਿਆ, ਡਰਨ ਲੱਗ ਜਾਂਦਾ ਫਿਰ ਇਹ। ਆ ਤੇਰੇ ਲਾਉਣੀ, ਆ ਜਾ, ਆ ਜਾ, ਆ ਲਾ ਦੇਵਾਂ ਤੇਰੇ, ਆ ਜਾ, ਆ ਤੇਰੇ ਲਾ ਦੇਵਾਂ, ਲਿਆ। ਉਹਨੂੰ ਪਤਾ ਵੀ ਕੋਈ ਹੁਣ ਮੇਰੇ ਨਾਲ ਗਲਤ ਕੰਮ ਕਰਨ ਲੱਗੇ ਆ, ਡਰ ਜਾਂਦਾ ਫਿਰ ਇਹ। ਜਦੋਂ ਕਿੱਥੇ ਵੀ ਤਾਂ ਨਹੀਂ ਇਹਨੇ ਮੇਰੇ ਕੋਲ ਆਉਣਾ ਤਾਂ ਕਿਤੇ ਦੂਰ ਨੂੰ ਭੱਜ ਗਿਆ, ਬਾਹਰ ਜਾ ਕੇ ਖੜ ਗਿਆ। ਹਾਂ, ਮੇਰਾ ਗੋਗੋ, ਗੋਗੋ ਆੜੀ, ਗੋਗੋ ਆੜੀ। ਵਧੀਆ। ਹੁਣ ਪਤਾ ਲੱਗੂ ਵੀ ਰਾਤ ਨੂੰ ਕਿਹੜੀ ਸਾਈਡ ਨੂੰ ਹਨੇਰੀ ਆਈ ਹੈ। ਕਿਸ ਸਾਈਡ ਕੀ ਹਵਾ ਆਈ ਥੀ ਰਾਤ? ਹਾਂ ਭਈਆ, ਕਿੱਧਰ ਕੋ ਹਵਾ ਆਈ ਰਾਤ? ਹੈਂ, ਚਾਰੇ ਪਾਸੇ ਕੋ ਆਈ ਕਿ ਇੱਧਰ ਦੀ ਆਏ ਜਾਏ ਲੱਗਦੀ ਮੈਨੂੰ ਹਵਾ ਆਏ ਦੀ। ਥੋੜਾ ਇੱਧਰ ਨੂੰ ਟੇਢੇ ਹੋਏ ਹੋਏ ਆ ਇਹ। ਚੱਲੀਏ ਹੁਣ ਘਰ ਨੂੰ, ਕਿਉਂਕਿ ਘਰਾਂ ਕੋਈ ਬੰਦਾ ਮਿਲਣ ਆ ਗਿਆ, ਜਾਣਾ ਪੈਣਾ। ਮੈਂ ਤਾਂ ਹਾਲੇ ਅਖਬਾਰ ਵੀ ਨਹੀਂ ਪੂਰਾ ਪੜ੍ਹਿਆ। ਘਰ ਦੇ ਵੀ ਘਰ ਆ ਗਏ, ਚਾਬੀ ਉਹਨਾਂ ਕੋਲ ਹੈਗੀ ਤੀ, ਮੈਂ ਕਿਹਾ ਮੈਨੂੰ ਜਾਣਾ ਪੈਣਾ। ਚੱਲੀਏ ਫਿਰ ਘਰ ਨੂੰ ਹੁਣ, ਚੱਲੀਏ ਫਿਰ ਘਰ ਨੂੰ ਬਾਈ। ਚੱਲ ਵੀ ਚੱਲੀਏ ਫਿਰ। ਪੱਤਾ ਹੀ ਪੱਤਾ ਹੋਇਆ ਪਿਆ ਚਾਰੇ ਪਾਸੇ। ਆ ਨਾ ਜਿਹੜੇ ਮੇਰੇ ਬੂਟੇ ਨੇ ਜਿੱਦਾਂ ਹੁਣ ਆਇਆ ਹਿੱਲ ਗਏ ਇਹ, ਇਹਨਾਂ ਦਾ ਰੰਗ ਰੂਪ ਜੇ ਹੋਰ ਹੋਇਆ ਹੋਇਆ, ਜਿੱਦਾਂ ਫੜ ਕੇ ਕਿਸੇ ਨੇ ਹਿਲਾ ਤੇ ਹੁੰਦੇ ਨਾ ਸਾਰੇ, ਪੱਤਾ ਖਿਲ ਗਿਆ। ਜਿਹਨੇ ਪਹਿਲਾਂ ਪੱਤੇ ਇਕੱਠੇ ਜਿਹੇ ਤੇ ਹੁਣ ਸਾਰਾ ਇਕੱਲਾ ਇਕੱਲਾ ਪੱਤਾ ਖੁੱਲਿਆ ਪਿਆ ਇਹਨਾਂ ਦਾ। ਚੱਲੀਏ ਵੀ।
ਹਾਂਜੀ।
ਲਓ ਜੀ ਭਾਈ, ਮੈਡਮਾਂ ਮਿਲਣ ਆਈਆਂ ਸਕੂਲ ਵਾਲੀਆਂ, ਤੇ ਇਹਨਾਂ ਭੈਣ ਜੀ ਦਾ ਲੜਕਾ, ਕਿਆ ਨਾਮ ਜੀ ਲੜਕੇ ਦਾ?
ਤਾਜਵਰ ਸਿੰਘ।
ਤਾਜ?
ਤਾਜਵਰ ਸਿੰਘ।
ਤਾਜਵਰ ਸਿੰਘ, ਠੀਕ ਹੈ, ਠੀਕ ਹੈ। ਉਹ ਭਾਈ ਵੀਡੀਓ ਦੇਖਦਾ, ਸ਼ੁਕਰੀਆ ਜੀ ਬਹੁਤ ਬਹੁਤ। ਤੇ ਹੁਣ ਤੁਹਾਡੇ ਸਕੂਲ 'ਚ ਵੀ ਜਾ ਕੇ, ਸਾਡੇ ਲਾਗੇ ਸਕੂਲ ਹੈ ਸੰਤ ਫਰੀਦ, ਉੱਥੇ ਪੜ੍ਹਾਉਂਦੇ ਭਾਈ ਸਾਰੇ ਇਹ।
ਹਾਂਜੀ।
ਸ਼ੁਕਰੀਆ ਬਹੁਤ ਬਹੁਤ। ਹੋਰ ਦੱਸੋ ਕੀ ਸੇਵਾ ਕਰੀਏ ਜੀ?
Thank you ਭਾਜੀ। ਬਸ ਸਾਡੇ ਸਕੂਲ ਆ ਕੇ ਜਾਓ ਤੁਸੀਂ।
ਜ਼ਰੂਰ ਜ਼ਰੂਰ ਜੀ, ਜ਼ਰੂਰ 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 ਜੀ, ਜ਼ਰੂਰ। ਲਓ ਜੀ, ਮੇਰੇ ਸਹੁਰਿਆਂ ਤੋਂ ਖੀਰ ਆ ਗਈ, ਤਾਜ਼ੀਆਂ ਤਾਜ਼ੀਆਂ ਅੰਬੀਆਂ, ਇਹਨਾਂ ਪਰ ਲਾਉਂਦੇ ਆ ਝੱਟ ਤੇ ਇਹ ਖਾਈਏ।
ਘਰ ਦੀਆਂ ਪੱਕੀਆਂ।
ਘਰ ਦੀਆਂ?
ਹਾਂਜੀ।
ਆਏ ਹਾਏ, ਘਰ ਦੀਆਂ ਦੇਸੀ ਅੰਬੀਆਂ। ਜਿਹਨੂੰ ਕਿਹਨੂੰ ਪਸੰਦ ਆ ਜ਼ਰੂਰ ਕਮੈਂਟਾਂ 'ਚ ਦੱਸਿਓ। ਪਹਿਲਾਂ ਪਾ ਮੈਨੂੰ ਖੀਰ, ਫਿਰ ਮੈਂ ਨਹਾਵਾਂ ਤੇ ਲੱਗੇ ਫਿਰ ਅਗਲੇ ਕੰਮਾਂ ਕਾਰਾਂ ਪਰ। ਨਹਾ ਧੋ ਕੇ ਹੋ ਗਏ ਤਿਆਰ ਤੇ ਅੱਜ ਬੀਬੋ ਭੈਣਾਂ ਬੈਠੀਆਂ ਦਿਖਾਉਂਦਾ ਸਾਨੂੰ। ਕੈਨੇਡਾ ਵਾਲਿਆਂ ਦੇ ਕਹਣੇ ਡਾਟਾ ਟ੍ਰਾਂਸਫਰ ਹੋ ਰਿਹਾ।
ਹਾਂਜੀ।
ਉੱਥੇ ਕੈਨੇਡਾ ਵਾਲੇ ਕਹਿੰਦੇ ਹੁੰਦੇ ਤੇ ਨਾ ਬੀਬੀ ਨੂੰ ਬੀਬੀ ਮਿਲਣ ਜਾਣਾ ਜਦ ਵੀ ਇੱਧਰਲਾ ਡਾਟਾ ਉੱਧਰ ਜਾ ਰਿਹਾ, ਇੱਧਰਲਾ ਡਾਟਾ ਉੱਧਰ ਜਾ ਰਿਹਾ।
ਹਾਂ, ਪਾਰਕ ਵਿੱਚ।
ਐਨਰਜੀ ਆ ਰਹੀ ਹੈ ਇੱਕ ਦੂਜੇ ਨਾਲ।
ਹਾਂ।
ਹਾਂ, ਪਾਰਕ ਵਿੱਚ ਜਾਇਆ ਕਰਦੀਆਂ ਦੀਆਂ।
ਹਾਂ, ਉਹ ਕਿਤੇ ਪਾਰਕ 'ਚ ਬੈਠੇ ਦੇਖ ਲੈਣੀ ਆ ਉਹਨਾਂ ਦੂਰ ਤੇ। ਕਹਿੰਦੇ ਦੇਖੋ ਵੀਰ ਜੀ, ਉਹਦਾ ਡਾਟਾ ਟ੍ਰਾਂਸਫਰ ਹੋ ਰਿਹਾ, ਉੱਧਰਲੀਆਂ ਗੱਲਾਂ ਉੱਧਰ ਦੱਸ ਰਹੀਆਂ, ਉੱਧਰਲੀਆਂ ਗੱਲਾਂ ਉੱਧਰ ਦੱਸ ਰਹੀਆਂ।
ਮਨ ਹਲਕਾ ਕਰਦੀ ਆ।
ਹਾਂ,
ਫਿਰ ਉਹ ਵਿਚਾਰੀਆਂ ਜਾਣ ਵੀ ਕਿੱਥੇ ਹਨੀ।
ਹਾਂ ਨਹੀਂ, ਉਹ ਗੱਲ ਹੋਰ ਵੀ ਆ, ਬੀਬੀਆਂ ਦੀ ਇੱਕ ਦੂਜੇ ਨਾਲ ਗੱਲ ਸ਼ੇਅਰ ਕਰ ਢਿੱਡ ਦੁਖਣ ਲੱਗ ਜਾਂਦਾ।
ਹਾਂ ਹਾਂ ਹਾਂ, ਜਦ ਤੱਕ ਭੜਾਸ ਕੱਢੇ ਨਾ।
ਹਾਂ
ਹਾਲੇ ਬੜੀ ਮਾਤਾ ਥੋੜ੍ਹੀ ਜਿਹੀ ਢਿੱਲੀ, ਨਹੀਂ ਤਾਂ ਕੱਦੀ ਆ ਜਾਣਾ ਦੋਨੇ ਹੁਣ ਨੂੰ।
ਹਾਂ, ਹੋ ਜਾਂਦਾ ਹੁੰਦਾ।
ਹਾਂ।
ਚੱਲ ਕੋਈ ਨੀ।
ਮੈਂ ਕਿਹਾ ਗੱਡੀ ਕੱਢ ਥਾਰ ਬਾਹਰ ਨੂੰ। ਉਹ ਦੇਖ ਟਾਇਰ ਉਹ ਚ ਕੱਟਾ ਹੋਈ ਆ ਹਵਾ
ਪਿਛਲੇ ਟਾਇਰ 'ਚ ਵੀ ਤੀ।
ਉਹਨਾਂ ਨੇ ਘਟੀ ਜਾਂਦੀ।
ਦੋਨਾਂ ਚ ਕੱਟੀ ਹੋਈ ਹੈ।
ਉਹ ਮੂਰਲੇ ਚ ਵੀ ਮੈਨੂੰ ਲੱਗਦਾ ਹੋਵੇ ਥੱਲੇ ਲੱਗੇ ਹੋਏ ਆ।
ਇਹਨਾਂ 'ਚ ਘਟਦੀ, ਪਤਾ ਨਹੀਂ ਕਾਤੇ ਘਟਦੀ ਆ।
ਚੱਲ ਦੇ ਤਾ ਉਹਦਾ ਭਰ ਕੇ ਦੇਤਾ ਜੇ ਭਰ ਹੁੰਦੀ ਆ। ਚੱਲ ਰਹਿਣ ਦੇ, ਮੈਂ ਹੁਣ ਤੂੰ ਗੱਡੀ ਕੱਢ, ਥਾਰ ਕੱਢ ਦੇ ਬਾਹਰ, ਮੈਂ ਲੈ ਕੇ ਜਾਣੀ ਫਿਰ। ਲੱਗੇ ਭਾਈ ਆਪਣੇ ਕੰਮਾਂ ਕਾਰਾਂ ਪਰ। ਉਹ ਮੇਰੇ ਬੂਟ ਕਿੱਧਰ ਆ ਬਈ? ਨਵੇਂ ਬੂਟ ਦੇ ਮੈਡਮ ਜੀ, ਬੂਟ ਬੂਟ ਬੂਟ।
ਬੂਟ ਉਹਦੇ ਅਲਮਾਰੀ ਦੇ ਵਿੱਚ ਰੱਖਤੇ ਮੈਂ।
ਅੱਛਾ, ਮੈਂ ਲੱਭੀ ਜਾਂਦਾ ਇੱਥੇ ਬੂਟ ਕਿੱਥੇ ਪਏ ਆ, ਕਿੱਥੇ ਪਏ ਆ। ਬੂਟ ਆ ਡੱਬੇ 'ਚ ਪਾ ਕੇ ਰੱਖਤੇ। ਦੱਸ ਦੱਸ ਕਿੱਦਾਂ ਢੱਕ ਕੇ ਰੱਖੇ। ਇਹ ਪਾਉਣ ਵਾਸਤੇ ਲਿਆਂਦੇ ਆ, ਲੁਕੋ ਕੇ ਰੱਖਣ ਵਾਸਤੇ ਥੋੜ੍ਹੀ ਆ। ਕੱਲ੍ਹ ਇੱਕ ਬੰਦੇ ਦਾ ਕਮੈਂਟ ਆਇਆ ਹੋਇਆ ਤਾਂ ਮੈਂ ਰਿਪਲਾਈ ਨਹੀਂ ਕਰਾਂ, ਮੈਂ ਚੱਲ ਵੀਡੀਓ 'ਚ ਰਿਪਲਾਈ ਕਰਾਂ। ਕਈ ਬੰਦੇ ਕਹਿ ਦਿੰਦੇ ਨੇ ਵੀਰੇ ਨਾ ਕਿਸੇ ਨੂੰ ਬੋਲੇ ਕਰਨ ਇਹਨੂੰ। ਕਹਿੰਦਾ ਇਹਨੇ ਡਿਫੈਂਡਰ ਲੈਣੀ। ਇੱਕ ਵਾਰੀ ਮੈਂ ਵੀਡੀਓ 'ਚ ਡਿਫੈਂਡਰ ਲੈਣੀ ਆ, ਡ੍ਰੀਮ ਹੈ। ਇਹਨੇ ਸ਼ੋਰੂਮ ਲੈਣਾ, ਉਹ ਵੀ ਲੈਣਾ, ਤੇ ਇਹਨੇ ਹੁਣ ਪਤਾ ਹੈਗਾ ਰੈਸਟੋਰੈਂਟ ਖੋਲ੍ਹਣਾ, ਉਹ ਵੀ ਖੋਲ੍ਹਣਾ। ਹੁਣ ਇੱਕ ਹੋਰ ਐਡ ਕਰਦਾ ਵਿੱਚ ਥੋੜ੍ਹਾ ਜਿਹਾ। ਹੁਣ ਮੈਂ ਨਾ ਪਿੰਡਾ ਘਰ ਢਾਹ ਕੇ ਕੋਠੀ ਪਾਉਣੀ ਹੈ, ਇਹ ਵੀ ਐਡ ਕਰ ਲਈ ਵਿੱਚ, ਇਹ ਵੀ ਕਰਦੀ ਮਾੜਾ ਜਿਹਾ ਨਾ ਵਿੱਚ, ਇਹ ਵੀ ਦੱਸ ਦੇ ਕਰੀ ਕਮੈਂਟਾਂ ਦੇ ਵਿੱਚ। ਦੇਖੋ ਮੇਰਾ ਵੀਰ, ਡ੍ਰੀਮ ਵੱਡੇ ਰੱਖੇ ਕਰੋ, ਮੁੜ ਚੱਲਿਆ, ਡ੍ਰੀਮ ਵੱਡੇ ਰੱਖੇ ਕਰੋ, ਫਿਰ ਮਾਲਕ ਵੀ ਨਾ ਭਰ ਭਰ ਝੋਲੀਆਂ ਪਾਉਂਦਾ। ਜਾਂ ਤੁਹਾਡੀ ਡ੍ਰੀਮ ਹੀ ਛੋਟੀ ਜਿਹੀ ਹੋਣੀ ਹੈ ਨਾ, ਤਾਂ ਉੱਥੇ ਹੀ ਰਹਿ ਜਾਂਦੇ ਆ। ਵੱਡਾ ਸੋਚਿਆ ਹੋਇਆ ਤਾਂ ਵੱਡਾ ਹੀ ਹੋਊਗਾ, ਜੇ ਛੋਟਾ ਸੋਚੂਗਾ ਤਾਂ ਛੋਟਾ ਹੋਊਗਾ। ਇੱਦਾਂ ਨਾ ਲਿਚੀ ਪਿਚੀ ਜਿਹੀ ਕਰੀ ਜਾਇਆ ਕਰੋ। ਚਲੋ ਇੰਨਾ ਐਟਲੀਸਟ ਪਤਾ ਤਾਂ ਹੈ ਭਾਈ ਕਿਹੜੇ ਕਿਹੜੇ ਬੰਦੇ ਮੇਰੇ ਡ੍ਰੀਮ ਹੈ। ਬੰਦਿਆਂ ਨੂੰ ਕਮੈਂਟਾਂ 'ਚ ਦੱਸ ਤਾਂ ਦਿੰਦਾ, ਕਿਤੇ ਭੁੱਲੇ ਨਾ ਜਾਵਾਂ, ਭੁੱਲੇ ਨਾ ਜਾਵਾਂ। ਮਾੜਾ ਜਿਹਾ ਗੱਡੀ ਸਾਈਡ ਕਰ ਲਵਾਂ ਤੇ ਕਿਤੇ ਭੁੱਲੇ ਨਾ ਜਾਵਾਂ। ਪਹਿਲਾਂ ਜਦੋਂ ਮੈਂ ਥਾਰ ਬੁੱਕ ਕਰਾਤੀ, ਕਮੈਂਟਾਂ 'ਚ ਥਾਰ ਕਦ ਆਉਣੀ ਹੈ, ਥਾਰ ਕਦ ਆਉਣੀ, ਭਾਈ ਥਾਰ ਵੀ ਲੈ ਲਈ। ਇਹ ਸਾਰੇ ਕੰਮ ਨਾ ਸਹਿਜ ਨਾਲ ਹੁੰਦੇ, ਬਸ ਹੌਲੀ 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 ਹੌਲੀ। ਜੋ ਮੰਗੇ ਠਾਕੁਰ ਆਪਣੇ ਸੋਈ ਸੋਈ ਦੇਵੇ, ਸੋਈ ਸੋਈ ਦੇਈ ਜਾ ਰਹੇ। ਸਾਡਾ ਨਾ ਮੱਝ ਆ ਗਿਆ ਮੂਹਰੇ। ਅੱਜ ਅਸੀਂ ਪੋਡਕਾਸਟ ਵੀਡੀਓ ਬਣਾਉਣੀ ਸੀ ਪ੍ਰਦੀਪ ਬਾਈ ਨਾਲ, ਫੇਰ ਅੜਚਣ ਜਿਹੀ ਪੈ ਗਈ। ਜਦੋਂ ਅਸੀਂ ਸ਼ੁਰੂ ਕੀਤਾ ਤਾਂ ਕੰਮ, ਉੱਦਣ ਸਾਡੀ ਲਾਈਟ ਟੁੱਟ ਗਈ। ਇਹ ਅੜਚਣਾਂ ਕਦੇ ਪੈਂਦੀਆਂ, ਇਹ ਕਿਆ ਕੰਮ ਹੋ ਸਕਦਾ, ਦੇਖਣਾ ਪੈਣਾ। ਬਹੁਤ ਸਾਰੇ ਮੈਂ ਸਾਰੇ ਕੁਐਸਚਨ ਲਿਖੇ ਹੋਏ ਤੇ ਵੀ ਜਿਹੜੇ ਜਿਹੜੇ ਨੂੰ ਪੁੱਛਣੇ ਆ, ਕਿਆ ਗੱਲਾਂ ਬਾਤਾਂ ਪੁੱਛਣੀ ਵੀ ਅੱਜ ਕੱਲ੍ਹ ਕੈਨੇਡਾ 'ਚ ਕਿਆ ਚੱਲ ਰਿਹਾ, ਕਿਆ ਨਹੀਂ ਚੱਲ ਰਿਹਾ ਹੈਗਾ, ਸਾਰੀਆਂ ਗੱਲਾਂ ਡਿਸਕਸ ਕਰਨੀਆਂ ਤੀਆਂ। ਉਹ ਕਹਿੰਦਾ ਕੱਲ੍ਹ ਕਿਸੇ ਰਿਸ਼ਤੇਦਾਰ ਨੂੰ ਮਿਲਣ ਗਿਆ ਤਾਂ, ਤੇ ਅੱਜ ਰਾਤ ਫੋਨ ਆ ਲਿਆ, ਕਹਿੰਦਾ ਵੀ ਉਹ ਪੂਰਾ ਹੋ ਲਿਆ। ਕਹਿੰਦਾ ਹੁਣ ਅੱਜ ਮੈਂ ਉੱਧਰ ਨੂੰ ਚੱਲਿਆ ਯਾਰ। ਮੈਂ ਚੱਲ ਕੋਈ ਨਾ ਜਾਇਆ ਫਿਰ। ਮੈਂ ਕਿਹਾ ਮੈਂ ਵੀ ਆਪਣੇ ਛੋਟੇ ਛੋਟੇ ਇੱਕ ਦੋ ਕੰਮ ਨਿਬੇੜ ਲਵਾਂ ਅੱਜ, ਤੇ ਕਰਾਂਗੇ ਵੀਰੇ ਹੌਲੀ ਹੌਲੀ। ਠੀਕ ਹੈ, ਰੱਬ ਅੱਗੇ ਅਰਦਾਸਾਂ ਕਰੀ ਦੀਆਂ, ਰੱਬਾ ਤੰਦਰੁਸਤੀ ਦੇਈ। ਠੀਕ ਹੈ ਜੀ, ਬਾਕੀ ਅਸੀਂ ਕੰਮ ਆਪੇ ਕਰੀ ਜਾਣਾ। ਹਾਂਜੀ ਹਾਂਜੀ, ਹਵਾ ਹੀ ਚੈੱਕ ਕਰਨੀ ਹੈ।
ਨਾ ਯਾਰ, ਹਵਾ ਭਰਾ ਲਈ ਇੱਕ ਵਾਰੀ, ਟਾਇਰਾਂ 'ਚ ਹਵਾ ਬਹੁਤ ਘੱਟ ਹੈ ਯਾਰ। ਕੋਈ ਬਰੀਕ ਪੈਂਚਰ ਹੈ, ਹਫ਼ਤੇ ਕੁ ਬਾਅਦ ਹਵਾ ਘੱਟ ਜਾਂਦੀ ਹੈ।
ਇੱਕੋ ਟਾਇਰ ਕਿਹੜਾ ਜੀ?
ਚਾਰਾਂ ਆਹ ਦੋਨੇ ਟਾਇਰਾਂ 'ਚ ਘਟਦੀ ਹੈ, ਬਾਕੀ ਪਰਲਿਆਂ 'ਚ ਤਾਂ ਸਹੀ ਰਹਿੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇੱਧਰ ਸਹੀ ਹੈ ਦੋਨਾਂ ਵਿੱਚ, ਪਰ ਚੈੱਕ ਕਰਦੀ ਚਾਰੇ ਦੇਖ ਲਈ ਯਾਰ ਫਿਰ। ਨਹੀਂ ਚਾਰੇ ਨੇ ਇੱਕ ਵਾਰੀ ਦੇਖ ਕੇ।
ਚਾਰ ਇੱਕ ਵਾਰੀ ਦੇਣੇ, 40 ਵਾਲੀ ਕਰ ਦੇਵਾਂ?
ਨਹੀਂ, 40 40 ਨਹੀਂ, 35 35 ਕਰਦੀ ਆ।
ਕਿੰਨੀ ਕਿੰਨੀ ਜੀ? 35 35 ਕਰ ਲੂੰਗਾ।
ਹਾਂ,
30 ਪਾਉਂਡ।
ਹਵਾ ਤਾਂ ਗਈ ਗੱਡੀ 'ਚ ਭਰ। ਅੱਜ ਨਾ ਸਵੇਰੇ ਫੋਨ ਇੱਕ ਨਾ ਮੁੰਡੇ ਆ ਇੱਥੇ, ਪਤਾ ਨਹੀਂ ਕਿਹੜੀ, ਪਤਾ ਨਹੀਂ ਅਮਰੀਕਾ ਦਾ ਨੰਬਰ ਆ ਉਹ ਜਾਂ ਫਿਰ ਕੈਨੇਡਾ ਦਾ। ਉਹ 15 ਜਾਂ 20 ਕੁ ਦਿਨ ਬਾਅਦ ਫੋਨ ਕਰਦੇ ਹੁੰਦੇ ਆ। ਉਹਨਾਂ ਨੇ ਫੋਨ ਕਰਕੇ ਗਾਲਾਂ ਕੱਢਣੀਆਂ, ਤੇਰੀ ਭੈਣ ਨੂੰ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਹਾਂ ਇਹ ਉਹ ਜੇ। ਨਾਲੇ ਕੱਲੀ ਕੱਲੀ ਗੱਲ ਦਾ ਹੀ ਪਤਾ ਮੇਰੀ ਦਾ, ਕੱਲੀ ਕੱਲੀ ਵੀਡੀਓ ਦਾ ਹੀ ਪਤਾ, ਫਿਰ ਫੋਨ ਕਰਕੇ ਗਾਲਾਂ ਵੀ ਕੱਢਣੀਆਂ। ਮੈਂ ਯਾਰ ਹੈਰਾਨ ਆ ਯਾਰ ਮੈਂ ਤਾਂ। ਪਹਿਲਾਂ ਪਹਿਲਾਂ ਯਾਰ ਮੈਂ ਨਾ ਜਦੋਂ ਕਦੇ ਇੱਦਾਂ ਇੱਦਾਂ ਫੋਨ ਆ, ਮੈਂ ਵੀ ਗਾਲਾਂ ਪਰ ਲੱਗਿਆ ਰਹਿੰਦਾ ਹੁੰਦਾ ਤਾ, ਉੱਧਰ ਤੋਂ ਉਹਨੂੰ, ਉੱਧਰ ਤੋਂ ਮੈਂ। ਫਿਰ ਮੈਂ ਆਪਣੇ ਆਪ ਨੂੰ ਥੋੜ੍ਹਾ ਸਮਝਾ ਲਿਆ, ਮੈਂ ਛੱਡ ਯਾਰ, ਜੇ ਉਹ ਗੰਦਾ ਆਪ ਤੱਕ ਆਪ ਨਾ ਨਾ ਗੰਦਾ ਬਣ। ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਮੈਂ ਕਿਹਾ ਭਾਈ ਕਰ ਲਓ ਫਿਰ ਜੋ ਕਰਨਾ ਤੁਸੀਂ। ਲਿਆ ਮੈਂ ਆਪਣੇ ਕੁਲਦੀਪ ਬਾਈ ਕੋਲ ਸੋਲਰ ਪੈਨਲ, ਉਹਨੇ ਲੋਕੇਸ਼ਨ ਭੇਜੀ ਤੀ ਮੈਨੂੰ ਇੱਥੇ ਰੋਪੜ ਦੇ ਵਿੱਚ, ਕਿੱਥੇ ਕੁ ਰੱਖੇ ਸੋਲਰ ਪੈਨਲ ਉਹਦੇ। ਹਾਂ, ਸੜਕ ਪਰ ਹੋਣੇ ਕਿਤੇ ਨਾ ਕਿਤੇ, ਦਿਖਾਉਂਦਾ ਸਾਨੂੰ ਵੀਰ ਨੇ ਕੰਮ ਉਹ ਸਵਾਲ। ਸੋਲਰ ਪੈਨਲ ਟਰਾਲੀ ਵਾਲਾ ਵੀ ਹੈਗਾ, ਸਾਰਾ ਕੁਝ ਦੇਖਦੇ ਜਾ ਕੇ ਬਾਈ ਕੋਲ। ਸਤਿ ਸ੍ਰੀ ਅਕਾਲ ਬਾਈ, ਠੀਕ ਹੈ?
ਸਤਿ ਸ਼੍ਰੀ ਅਕਾਲ ਜੀ।
ਰੋਟੀ ਖਾਂਦਾ ਤਾਂ?
ਵਧੀਆ ਵੀਰ। ਨਾ ਨਾ, ਆ ਮੈਂ ਪਾਣੀ ਤੁਹਾਡੇ ਵਾਸਤੇ ਲੈਣ ਗਿਆ ਸੀ।
ਹਾਂ ਹਾਂ, ਅੱਛਾ ਪਾਣੀ ਲੈਣ ਚੱਲਿਆ। ਚੱਲ ਕੋਈ ਨਹੀਂ, ਪਾਣੀ ਤਾਂ ਇੱਦਾਂ ਵੀ ਸਰ ਜਾਣਾ ਤਾਂ।
ਹਾਂਜੀ।
ਅੱਛਾ ਠੀਕ ਹੈ, ਠੀਕ ਹੈ। ਇਹ ਕੱਦਾ ਖੋਲ੍ਹਿਆ, ਹੁਣੀ ਖੋਲ੍ਹਿਆ ਦਫ਼ਤਰ ਇਹ?
ਇਹ ਮਾਰਚ ਚ।
ਮਾਰਚ ਵਿੱਚ ਖੁੱਲ੍ਹਿਆ ਹੁਣੇ। ਠੀਕ ਹੈ, ਠੀਕ ਹੈ। ਸੀ ਮੇਰਾ ਕੁਲਦੀਪ ਬਾਈ, ਇਹਨੇ ਸੋਲਰ ਪੈਨਲ ਦਾ ਕੰਮ ਕਰਿਆ। ਜੇ ਭਾਈ ਮੇਰੇ ਕਿਸੇ ਵੀਰ ਨੇ ਸੋਲਰ ਪੈਨਲ ਲਵਾਉਣਾ ਹੋਵੇ ਤੇ ਆਹ ਨੰਬਰ ਆ ਗਿਆ ਮੇਰੇ ਵੀਰ ਦਾ, ਤੇ ਕੰਟੈਕਟ ਕਰ ਲਿਓ। ਦੋਸਤ ਮੇਰਾ ਭਰਾ ਆ ਤੇ ਇਹ ਨਾ ਇਹ ਕਰਦਾ ਉਹਦੇ ਵਾਲਾ ਸ਼ੇਅਰ ਮਾਰਕੀਟ ਵਾਲਾ ਕੰਮ। ਇਹਦੇ ਕੋਲ ਬਹੁਤ ਚੀਜ਼ਾਂ ਸਿੱਖ ਕੇ ਆਇਆ ਮੈਂ। ਮੈਂ ਇੱਕ ਦੋ ਐਪ ਦਾ ਡਾਊਨਲੋਡ ਕਰਿਆ, ਮੈਂ ਕੋਈ $1 ਇੱਕ ਸ਼ੇਅਰ ਲੈ ਲਿਆ 200, ਕਹਿੰਦਾ ਇੱਦਾਂ ਨਹੀਂ ਗੱਲ ਬਣਨੀ ਹੈਗੀ, ਇਕੱਠੇ ਚੱਕ 100-100 ਸ਼ੇਅਰ ਉਹਨਾਂ ਦੇ, ਫਿਰ ਸਵਾਦ ਆਉਂਦੇ। ਇੱਕ ਕਹਿੰਦਾ ਉਹਦੇ ਵਿੱਚ ਕਿਆ ਬਣਨਾ, ਉਹ 2 ਰੁਪਏ ਵੱਧ ਗਏ, 3 ਰੁਪਏ ਵੱਧ ਗਏ, ਇਕੱਠੇ ਇੱਕ ਮਹੀਨੇ ਬਾਅਦ ਛੱਡ ਕੇ ਰੱਖ, 2 ਮਹੀਨੇ ਬਾਅਦ ਛੱਡ ਕੇ ਰੱਖ, ਜਦ ਦੇਖਿਆ ਵੀ ਤੇਰਾ ਉੱਪਰ 1000 2000 ਉੱਪਰ ਹੋ ਗਿਆ, ਹੁਣ ਕੱਢ ਲੈ। ਮੈਂ ਇਹ ਤਾਂ ਗੱਲ ਤੇਰੀ ਸਹੀ ਹੈ। ਬਹੁਤ ਗੱਲਾਂ ਬਾਈ ਨੇ ਦੱਸੀਆਂ ਮੈਨੂੰ ਅੱਜ ਸ਼ੇਅਰ ਮਾਰਕੀਟ ਬਾਰੇ। ਇੱਕ ਬੰਦੇ ਨੂੰ ਹੋਰ ਨੂੰ ਮਿਲਣਾ ਹਲੇ, ਉਹ ਵੀ ਦੇਖਦੇ ਆ। ਹੁਣ ਮੈਂ ਕਹਿੰਦਾ ਜਿਹਨੂੰ ਪਹਿਲਾਂ ਕਿਹਾ ਤਾਂ ਉਹਨੂੰ ਕਹਿਣਾ ਲੈ ਵੀ ਹੁਣ ਇਹ ਸ਼ੇਅਰ ਮਾਰਕੀਟ 'ਚ ਪੈਸੇ ਲਾਊਗਾ, ਇਹ ਗੱਲ ਹੋਰ ਆ ਗਈ ਬੰਦੇ ਕੋਲ ਕਮੈਂਟ ਵਾਲੇ ਨੂੰ। ਦੇਖੋ ਬਈ ਕੰਮ ਤਾਂ ਫਿਰ ਘੁੰਮੇ ਫਿਰੇ ਤੇ ਹੋਣੇ ਆ, ਘਰਾਂ ਬੈਠੇ ਤਾਂ ਕੁਛ ਨਹੀਂ ਹੋਣਾ। ਜੇ ਫਿਰ ਬਾਈ ਕੋਲ ਮੈਂ ਲਾਇਆ ਘੰਟਾ ਡੇਢ ਘੰਟਾ ਲਾਇਆ ਚੰਗੀ ਤਰ੍ਹਾਂ, ਤੇ ਹੁਣ ਘਰ ਨੂੰ ਚੱਲਦੇ ਆ। ਇੱਕ ਦੋ ਕੰਮ ਮੈਂ ਹੋਰ ਕਰ ਲਏ ਵੈਸੇ, ਉਹ ਫਿਰ ਉਸ ਟਾਈਮ ਕੈਮਰਾ ਔਨ ਨਹੀਂ ਕਰ, ਜਿਹੜੀ ਵਧੀਆ ਚੀਜ਼ ਉਸ ਚੀਜ਼ ਦਿਖਾਈ ਮੈਂ। ਹਾਲੇ ਜਾ ਕੇ ਆਪਣਾ ਉਹ ਵੀ ਦੇਖਣਾ, ਸ਼ੇਰੂ ਵੀ ਦੇਖਣਾ ਜਾ ਕੇ ਆਪਣਾ ਕਾਲੂ ਵੀ ਠੀਕ ਹੈ, ਕਿਤੇ ਗੋਲੀਆਂ ਖਾ ਕੇ ਉਲਟੀ ਨਾ ਕਰਦਾ ਫਿਰਦਾ ਹੋਵੇ ਵਿਚਾਰਾ। ਮੈਂ ਸ਼ਾਮ ਨੂੰ ਦੇਖਣਾ ਸਾਬਣ ਲਾ ਕੇ ਨਲਾ ਵੀ ਦੇਣਾ ਮੋਟਰ ਪਰ।
ਉਹ ਤਾਂ ਬਹੁਤ ਅਕਲ ਆਈ ਹੋਈ ਉਹਨੂੰ, ਸਾਡੇ ਕਾਲੂ ਨੂੰ। ਕਹਾ ਬਹੁਤ ਮੰਨਦਾ। ਜੇ ਕਹਿ ਦਿੰਦੇ ਨਾ ਵੀ ਹੁਣ ਤੂੰ ਘਰੇ ਰਹਿ, ਵੀ ਸਾਡੇ ਨਾਲ ਨਹੀਂ ਜਾਣਾ, ਫਿਰ ਘਰਾਂ ਰਹਿ ਜਾਂਦਾ। ਨਿਕਲ ਯਾਰ ਘਰ ਨੂੰ, ਹੁਣ ਟਾਈਮ ਤਾਂ ਹੋ ਗਿਆ ਗਰਾਊਂਡ ਦੇ ਸਿੱਧਾ 5 ਵਜੇ ਚੱਲੇ। ਇੱਕ ਬਹੁਤ ਹੀ ਮਾੜੀ ਖਬਰ, ਜਿਹੜੀ ਕੰਟਰੀ ਦਾ ਮੈਂ ਵੀਜ਼ਾ ਅਪਲਾਈ ਕੀਤਾ ਸੀ ਉਹਨਾਂ ਨੇ ਦਿੱਤਾ ਨਹੀਂ, ਮੈਨੂੰ ਵੀ ਨਹੀਂ ਦਿੱਤਾ, ਵਾਈਫ ਨੂੰ ਵੀ ਨਹੀਂ ਦਿੱਤਾ, ਲੜਕੇ ਨੂੰ ਵੀ ਨਹੀਂ ਦਿੱਤਾ, ਤਿੰਨਾਂ ਦਾ ਰੀਜਨ ਸੇਮ। ਫਿਰ ਮੈਂ ਟੈਲੀਫੋਨ ਘੁਮਾਇਆ ਜਿੱਥੇ ਜਿੱਥੇ ਦਾ ਸਾਰਿਆਂ ਨੂੰ ਪਤਾ ਕੀਤਾ, ਕਹਿੰਦਾ ਉਹ ਪੰਜਾਬ ਤੇ ਹਰਿਆਣੇ ਨੂੰ ਟੋਟਲੀ ਵੀਜ਼ਾ ਬੰਦ ਹੈ। ਉਹ ਕੰਟਰੀ ਹੈਗੀ ਸਾਊਥ ਅਫਰੀਕਾ, ਨਾ ਸਾਊਥ ਅਫਰੀਕਾ ਨਹੀਂ, South Korea, sorry South Korea. ਹੈਰਾਨ ਹੈ ਯਾਰ, ਇੰਨੀ ਟਰੈਵਲ ਹਿਸਟਰੀ, ਸਾਰੇ ਪੇਪਰ ਸਹੀ ਆ, ਕੋਈ ਇਹਦੇ ਵਿੱਚ ਪੇਪਰਾਂ 'ਚ ਕੋਈ ਕਮੀ ਨਹੀਂ ਹੈਗਾ। ਮਹਿਕਪ੍ਰੀਤ ਵੀ 3-4 ਕੰਟਰੀਆਂ ਘੁੰਮਿਆ ਹੋਇਆ, ਸਮਝ ਨਹੀਂ ਲੱਗੀ ਇਹਨਾਂ ਦੀ ਕਿਆ ਚੱਕਰ ਹੋਇਆ ਇਹ। ਕਹਿੰਦੇ ਹੁਣ ਉਹ ਬੰਦੇ ਨੇ ਇੱਕ ਬੰਦੇ ਨੇ ਇਹ ਦੱਸਿਆ, ਕਹਿੰਦਾ ਜਿਹੜਾ ਹੁਣ ਉੱਥੇ ਅੰਬੈਸਡਰ ਆਇਆ ਹੋਇਆ, ਅੰਬੈਸਡਰ ਕਹਿੰਦੇ ਹਾਂ ਜਿਹੜਾ ਮੇਨ ਉਹਨਾਂ ਦਾ ਆਇਆ ਹੋਇਆ, 2 ਸਾਲ ਹੋ ਗਏ, ਕਹਿੰਦਾ 2 ਸਾਲ 'ਚ ਤਾਂ ਕਿਸੇ ਨੂੰ ਦੇ ਨਹੀਂ ਰਿਹਾ ਵੀਜ਼ਾ ਇਹ। ਯਾਰ ਆਪਣੇ ਆਪਣੇ ਬੰਦੇ ਘੱਟ ਨਹੀਂ ਹੈਗੇ। ਸਾਊਥ ਅਫਰੀਕਾ ਦਾ ਸਾਰਾ ਪਤਾ ਨਾ, ਸਾਊਥ ਨਹੀਂ ਸਾਊਥ ਕੋਰੀਆ ਦਾ ਪਤਾ ਕਰਿਆ ਤਾਂ ਉੱਥੇ ਜਾ ਕੇ ਆਉਂਦੇ ਨਹੀਂ ਹੈਗੇ ਬੰਦੇ, ਉੱਥੇ ਜਾ ਕੇ ਕੋਈ ਪੋਲੀਟੀਕਲ ਸਟੇਜ ਹੀ ਮਿਲ ਜਾਂਦੀ, 3-4 ਸਾਲ ਨਿਕਲ ਜਾਂਦੇ ਆ। ਹੁਣ ਇੱਕ ਇਹ ਹੈ ਵੀ ਮੇਰੇ ਖਿਆਲ ਜੇ USA ਦਾ ਵੀਜ਼ਾ ਹੋਵੇ ਜਾਂ ਇੰਗਲੈਂਡ ਦਾ ਵੀਜ਼ਾ ਹੋਵੇ ਕੋਲ, ਮੈਂ ਥੋੜ੍ਹਾ ਸਰਚ ਕਰੂੰਗਾ ਉਹਦੇ ਬਾਰੇ ਪੂਰਾ ਬੈਠ ਕੇ, ਉੱਥੇ ਕੰਟਰੀ ਦਾ ਟ੍ਰਾਂਜ਼ਿਟ ਵੀਜ਼ਾ ਮਿਲ ਜਾਂਦਾ ਏਅਰਪੋਰਟ ਪਰ। ਇਹ ਦੇਖਦਾ ਥੋੜ੍ਹਾ ਜਿਹਾ ਜਾਣਾ ਤਾਂ ਹੈ ਫਿਰ, ਜਿੱਥੇ ਜੱਟ ਦੀ ਗਰਾਰੀ ਅੜ ਜਾਵੇ ਫਿਰ ਨਹੀਂ ਹਟਦਾ ਮੈਂ। ਹੁਣ ਹਾਲੇ ਘਰਦਿਆਂ ਨੂੰ ਜ਼ੋਰ ਕਾ ਝਟਕਾ ਜ਼ੋਰ ਨਾਲ ਦਵਾਂ, ਹੌਲੀ ਹੌਲੀ ਦਵਾਂ, ਬਹਾਨਾ ਜਿਹਾ ਮਾਰ ਕੇ ਗੱਲਬਾਤ ਜਿਹੀ ਬਣਾਊਂਗਾ ਕੋਈ ਵੀ ਪੇਪਰ ਇੱਕ ਦੋ ਵਿੱਚ ਘਾਟ ਤੇ, ਉਹ ਕਹਿੰਦੇ ਪੇਪਰ ਪੂਰੇ ਕਰਕੇ ਲਾਓ ਆਪਣੇ ਤੇ ਵੀਜ਼ਾ ਆ ਜਾਊਗਾ। ਮੈਂ ਕਿਹਾ ਚੱਲ ਕਰਦੇ ਹਾਂ, ਵੀਡੀਓ ਵੀ ਦੇਖ ਲੈਣੀ ਹੈ ਬਾਅਦ 'ਚ, ਜਿਹੜੀ ਹੁਣ ਗੱਲਾਂ ਗਈਆਂ। ਹੌਲੀ ਹੌਲੀ ਦਿੰਦਾ ਝਟਕਾ। ਦੁਖਦਾਈ ਖਬਰ ਹੈ, ਦੇਖ ਲੈ ਲੱਗਿਆ ਨਹੀਂ, ਤਿੰਨਾਂ ਦੇ ਨਹੀਂ ਲੱਗੇ, ਮੇਰਾ ਵੀ ਤੇਰਾ ਵੀ। 25,000 ਦਾ ਨੁਕਸਾਨ ਹੋਇਆ। ਅੰਦਰ ਖੜੇ ਦੇਖ ਰਹੇ ਨੇ ਮੇਰੇ ਵੱਲੋਂ।
ਚਲ
ਚੱਲ ਜਿਉਂਦੇ ਆ ਹਲੇ, ਜਿਹੜੇ ਕਰ ਲਾਂਗੇ ਲਵਾ ਲਾਂਗੇ ਵੀਜ਼ੇ, ਕੋਈ ਬੜੀ ਗੱਲ ਨਹੀਂ ਹੈ। ਜੇ ਸਾਡੇ ਪਾਸਪੋਰਟ ਵੀਜ਼ਾ ਨਹੀਂ ਲੱਗਿਆ ਅਸੀਂ ਉੱਥੇ ਜਾ ਨਹੀਂ ਸਕਦੇ, ਅਸੀਂ ਬਾਰਡਰ ਟੱਪ ਕੇ ਜਾ ਕੇ ਆਵਾਂਗੇ।
ਚਲ।
ਚੱਲ ਕੋਈ ਨਹੀਂ, ਮੈਂ ਮਾਰਦਾ ਹਲੇ ਸਰਚਿੰਗ, ਕੋਈ ਏਡੀ ਬੜੀ ਗੱਲ ਨਹੀਂ ਹੈ ਇਹ। ਉਹ ਪਤਾ ਕੀਤਾ ਮੈਂ, ਆਪਣੇ ਲੋਕਾਂ ਨੇ ਕੰਮ ਖਰਾਬ ਕੀਤਾ ਹੋਇਆ।
ਹਾਂ।
ਪੰਜਾਬ ਹਰਿਆਣੇ ਨੂੰ ਕਹਿੰਦਾ ਕਿਸੇ ਨੂੰ ਵੀ ਨਹੀਂ ਦੇ ਰਹੇ ਵੀਜ਼ਾ, ਸੇਮ ਰੀਜਨ ਇਹੀ ਦੇ ਰਹੇ ਸਭ ਨੂੰ ਇਹ।
ਅੱਛਾ। ਅੱਛਾ।
ਉਹ ਆਪਣੇ ਬੰਦੇ ਨੂੰ ਪਤਾ ਫਿਰ ਉੱਥੇ ਗਲਤ ਕੰਮ ਕਰਦੇ ਆਪਣੇ ਕਿਹੜੇ। ਹੁਣ ਜਿਹੜੇ ਸਹੀ ਬੰਦੇ ਵੀ ਜਾਂਦੇ ਨੇ ਘੁੰਮਣ ਫਿਰਨ ਵਾਸਤੇ, ਉਹਨਾਂ ਨੂੰ ਵੀ ਨਹੀਂ ਦੇ ਰਹੇ ਹੈਗੇ। ਜੇ ਕੋਈ ਬੰਦਾ ਵੀਡੀਓ ਦੇਖਦਾ ਸਾਊਥ ਕੋਰੀਆ ਵਾਲਾ, ਕਿਆ ਪ੍ਰੋਸੈਸ ਹੈ ਫਿਰ ਇਹ 'ਤੇ ਅਗਲਾ ਕਦਮ ਕਿਆ ਚੱਕਿਆ ਜਾਵੇ, ਫਿਰ ਜ਼ਰੂਰ ਦੱਸਿਓ ਮੈਨੂੰ। ਮੈਂ ਕਿਹਾ ਕਿੱਥੇ ਹੈ?
ਅੱਛਾ, ਅੰਦਰ ਆ। ਹੁਣ ਲੜਾਈ ਹੋ ਰਹੀ ਹੈ, ਕਹਿੰਦੇ ਪਹਿਲੇ ਹੀ ਬਹੁਤ ਰੌਲਾ ਪਾ ਦਿੱਤਾ। ਤਾਂ ਮੈਂ ਤਾਂ ਦੱਸਿਆ ਨਹੀਂ ਵੀ ਕਿਹੜੀ ਕੰਟਰੀ ਦੇ ਵੀਜ਼ਾ ਅਪਲਾਈ ਕਰਨਾ। ਹਾਲੇ ਚਾਈਨਾ ਦਾ ਮੈਂ ਦੱਸ ਵੀ ਦਿੱਤਾ, ਚਾਈਨਾ ਦਾ ਵੀਜ਼ਾ ਲੱਗਿਆ ਇੱਥੇ। ਵਾਰ ਮੈਂ ਦੱਸਿਆ ਨਹੀਂ ਤਾਂ ਕਿਸੇ ਨੂੰ ਦੱਸੋ ਕਿਹਨੂੰ ਦੱਸਿਆ ਤਾਂ ਮੈਂ ਵੀਡੀਓ 'ਚ ਦੱਸਿਆ ਮੈਂ ਕਿਸੇ ਨੂੰ? ਭਾਈ ਤੁਹਾਨੂੰ ਪਤਾ ਤਾਂ ਕਿਸੇ ਨੂੰ ਕਮੈਂਟ ਕਰਕੇ ਦੱਸਿਓ। ਕਿਹੜਾ ਜੀ? ਇਹ ਤਾਂ ਮਹਿਕ ਦਾ ਸਮਾਨ ਹੈ।
ਫਿਰ ਮੇਰੇ ਹੱਥ ਜ਼ਰੂਰ ਲਾਉਣੇ।
ਫਿਰ ਕੀ ਹੋ ਗਿਆ? ਹੱਥ ਲਾ ਤਾਂ ਪਾਪ ਹੋ ਗਿਆ। KFC ਗਿਆ ਤਾਂ ਉੱਥੋਂ ਫਿਰ ਇੱਕ ਉਹ ਲੱਗ ਚਕਣ ਲੱਗ ਪਏ ਸੀ। ਤੇ ਹੱਥ ਲੱਗੇ ਤਾਂ ਪਾਪ ਹੋ ਗਿਆ। ਫਿਰ ਉਹ ਵੀ ਜਿਹੜੇ ਬਣਾਉਂਦੇ ਉਹ ਵੀ ਤਾਂ ਕਰਦੇ ਆ। ਹੁਣ ਇਹਨਾਂ ਦਾ ਹੋਇਆ ਮੂਡ ਆਫ, ਹੁਣ ਇਹਨੇ ਹੋਰੇ ਕੁਛ ਕਰੀ ਜਾਣਾ, ਹੋਰੇ ਕੁਛ ਕਰੀ ਜਾਣਾ। ਕੋਈ ਨਹੀਂ, ਫਿਰ ਕੀ ਹੋ ਗਿਆ? ਮੈਨੂੰ ਜਮ 1 ਰੁਪਏ ਦੀ ਟੈਨਸ਼ਨ ਨਹੀਂ ਹੈ, 1 ਰੁਪਏ ਦੀ ਵੀ।
ਮੈਨੂੰ ਤਾਂ ਸਮਝ ਨਹੀਂ।
ਉਹ ਮੈਨੂੰ ਪਹਿਲਾਂ ਕਹਿੰਦਾ ਰਿਹਾ, ਜਿਹੜੇ ਬੰਦੇ ਨੇ ਸਾਡਾ ਵੀਜ਼ਾ ਅਪਲਾਈ ਕਰਿਆ ਨਾ, ਉਹ ਮੈਨੂੰ ਕਹਿੰਦਾ ਰਿਹਾ, ਕਹਿੰਦਾ ਪਹਿਲਾਂ ਜਾਪਾਨ ਦਾ ਕਰ ਲਓ, ਜਾਪਾਨ ਦੀ ਸਕਸੈਸ ਰੇਟ ਆ ਰਹੀ ਇਸ ਟਾਈਮ, ਜਾਪਾਨ ਵੀਜ਼ਾ ਦੇ ਰਿਹਾ ਧੜਾ ਧੜ। ਤੇ ਮੈਂ ਯਾਰ ਜਾਪਾਨ, ਮੈਂ ਸੋਚਦਾ ਵੀ ਚੱਲ ਜੇ ਸਾਊਥ ਕੋਰੀਆ, ਉਸ ਤੋਂ ਬਾਅਦ ਜਾਪਾਨ ਦਾ ਕਰਾ ਲਾਂਗੇ। ਮੈਂ ਤੇਰਾ ਟ੍ਰਾਇੰਗਲ ਬਣਾਉਣਾ ਚਾਹੁੰਦਾ, ਚਾਈਨਾ, ਸਾਊਥ ਕੋਰੀਆ, ਜਾਪਾਨ, ਤਿੰਨੇ ਕੰਟਰੀ ਘੁੰਮਣਾ ਚਾਹੁੰਦਾ। ਤਾਂ ਮੈਂ ਖਾ ਲਵਾਂ ਅੰਬੀਆਂ ਆਪਣੇ ਸਹੁਰੇ ਵਾਲੀਆਂ। ਦੇਸੀ ਅੰਬੀ ਦੇਸੀ ਹੁੰਦੀ ਆ। ਤੇਰੀ ਹਵਾ ਖਰਾਬ ਹੋਈ ਹੋਈ ਆ? ਹੈਂ? ਨਹੀਂ, ਤੇਰੀ ਹਵਾ ਖਰਾਬ ਹੋਈ ਹੋਈ ਆ। ਤੈਨੂੰ ਕੱਲ ਇੰਨੀ ਹਾਕਾਂ ਮਾਰੀਆਂ ਮੈਂ, ਜਦੋਂ ਉੱਥੋਂ ਐ ਮੁੜ ਗਿਆ। ਕੱਢ ਦੂੰ ਗੁੰਡਾ ਕਰਦੀ ਸਾਰੀ ਤੇਰੀ ਮੈਂ। ਹਾਂ, ਡੀਸੀ ਜੀ ਪਾਣੀ ਲਿਆਏ।
ਪਾਣੀ ਲਿਆ ਤੂੰ।
ਉਹ ਯਾਰ ਮੇਰੇ ਨਾਲ ਅੱਜ ਫਰਲਾਰ ਦੀ ਲਾਈਟ ਭੱਜੀ ਹੋਈ ਬਰਫ।
ਚੱਲ ਫਿਰ ਆ ਜਾ, ਬਹਿ ਜਾ ਕੋਈ ਨਾ।
ਸਰਜੂ ਅੱਜ ਤਾਂ ਹੈ ਠੰਡੇ, ਅੱਜ ਦਾ ਮੌਸਮ ਠੀਕ ਹੈ। ਇੱਕ ਮਿੰਟ ਖੜ ਜੀ, ਬਾਥਰੂਮ ਜਾ ਆਪਣਾ। ਹਾਂ, ਲਿਆਂਦੇ ਪੇਪਰ?
ਲੈ ਕੇ ਬਾਹਰ ਨੂੰ। ਹਾਂ, ਆ ਲੋ, ਦੇਖ ਲਓ।
ਕਿਹੜੇ ਕਿਹੜੇ? ਇੰਨੇ ਡਾਕੂਮੈਂਟ ਦਾ ਲੋੜ ਹੀ ਨਹੀਂ ਹੈਗੀ।
ਚੱਲ ਫਿਰ ਵੀ ਬਾਈ ਪਹਿਲੀ ਗੱਲਾਂ ਡਰ ਹੈ।
ਅੱਛਾ ਅੱਛਾ ਅੱਛਾ, ਇੰਨੇ ਚੀਜ਼ਾਂ ਦਿਖਾਉਣੀਆਂ ਨਹੀਂ ਹੈਗੀਆਂ ਅਸੀਂ।
ਇੱਕ ਤਾਂ ਲਿਆਂਦੀ ਜੀ, ਤੇ ਇੱਕ ਪਾਸਪੋਰਟ ਹੈ, ਇੱਕ ਆਧਾਰ ਕਾਰਡ ਹੈ ਜੀ।
ਪਾਸਪੋਰਟ ਵੀ ਆ ਗਿਆ ਇਸ ਵਾਰ, ਇਹਦੀ ਲੋੜ ਹੀ ਨਹੀਂ ਹੈ।
ਚਲੋ ਡਰ ਲੱਗਦਾ,
ਲੈ ਡਰ ਕਿੱਥੇ ਆ ਵੈਸੇ।
ਪਰ ਜਾਨ ਮਾਲ ਦਾ ਮਾਮਲਾ।
ਹਾਂ ਭਾਈ, ਉੱਥੇ ਮੈਂ ਇਹ ਵੀ ਤੂੰ ਵੀ ਕਰਾ ਲੈ ਜੀ, ਕਈ ਵਾਰ ਮੰਗਣ ਲੱਗ ਜਾਂਦੇ ਉੱਥੇ।
ਬਾਕੀ ਓਕੇ ਰਿਪੋਰਟ।
ਹੂੰ ਹੂੰ ਹੂੰ
ਉਹ ਬੱਲੇ ਪਰ ਡਰਾਈਵਰ ਬੜਾ ਤਕੜਾ।
ਇਹ ਬੰਦੇ ਲੈ ਕੇ ਆਉਂਦੇ ਸਾਨੂੰ, ਲੈਣ ਆਉਂਦੇ ਆ ਗੱਡੇ ਸਪੈਸ਼ਲ। ਹਾਂ, ਕਿਆ ਚੀਜ਼?
ਤੈਨੂੰ ਪੈਰਾਂ ਦਾ ਕਰ ਲੈ। ਪੈਰਾਂ ਵਾਲੇ।
ਪੈਰਾਂ ਵਾਲੇ ਉਹ ਵੀ ਕੱਢਣੇ ਹੁੰਦੇ ਆ। ਨਾ ਮੈਂ ਕੱਢ ਲੈਂਦਾ। ਅੱਡੀ ਜੀ ਮੈਨੂੰ ਚਲਾਉਣ ਦੇ ਯਾਰ ਗੱਡੀ।
ਚਲਾ ਖੜ ਜਾ, ਮੈਨੂੰ ਉੱਤਰ ਕਰ ਨਾ ਫਿਰ ਤੂੰ ਚਲਾ ਦੀ ਬਾਬਾ, ਤੂੰ ਕੋਲ ਉਤਰ ਦੇ।
ਆ ਜਾ ਪਿੱਛੇ, ਆ ਜਾ, ਆ ਜਾ, ਮੈਂ ਚਲਾਉਂਦਾ ਗੱਡੀ ਤੇਰੀ। ਰੱਬਾ, ਪਿੱਛੇ ਹੋ ਜਾ, ਪਿੱਛੇ। ਪੁੱਜ ਗਿਆ। ਤੇ ਇੱਧਰ ਲੱਖੀ ਲੱਖ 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 ਵੀ ਆਇਆ ਹੋਇਆ। ਪੰਜਾਬ ਪੁਲਿਸ ਵੀ ਪਹੁੰਚੀ ਹੋਈ ਅੱਜ। ਅੱਜ ਕਾਕਾ ਜੀ ਵੀ ਪਹੁੰਚੇ ਹੋਏ ਨੇ ਆਪਣੇ ਛੋਕਰੂ ਨੂੰ ਲੈ ਕੇ ਨਾਲ। ਹੈ ਕਾਕੇ, 42 ਨੰਬਰ ਕਾਹਦਾ ਲਿਖਾਇਆ ਪਿੱਛੇ ਉਹਦਾ? ਹੈ
ਕਾਕੇ ਦਾ 41 ਹੈ, 42 ਮੈਨੂੰ ਦੇ ਦਿੱਤਾ।
ਕਾਕਾ 42 ਕਾਕਾ। ਅੱਛਾ, ਇਹ ਪੀੜ੍ਹੀ ਦਰ ਚੱਲਦੇ ਨੇ ਵੀ ਇੰਨੇ ਹੁਣ ਸਾਡੇ ਪੀੜ੍ਹੀ ਦੇ ਬੱਚੇ ਆ ਲਏ ਹੁਣ ਤੱਕ।
ਓਏ।
ਓਏ ਆਏ ਕਰ, ਆਏ ਵਾਂਗ ਭਾਈ ਪਰ ਪੱਟੇ ਮਾਰੀ ਨਾ।
ਬੱਟਾ ਹੀ ਮਾਰੀ ਜਾਂਦਾ, ਸਿੱਖ ਜੂਗਾ ਹੁਣ। ਚਲ ਦੋ ਨਿਆਣੇ ਆਉਣ ਤਾਂ ਲੱਗੇ, ਦੋ ਆਪਣੇ ਪਿੰਡ ਦੋ ਆਉਣ ਲੱਗ ਗਏ ਨਾ।
ਐਂ ਕਰਦੇ ਖੜ ਕੇ ਘਰੇ ਆਏ। ਖੜ ਕੇ ਆਏ।
ਇੱਕ ਤੇਰੇ ਵਾਲਾ ਛਲਾਰੂ ਕਿੱਧਰ ਆਇਆ ਨਹੀਂ ਉਹ?
ਅੱਜ ਆਏ ਨਹੀਂ। ਆ ਲਿਆ ਉਰੇ ਲਿਆ।
ਲੱਖੀ ਬਾਲ ਕਰਾਉਂਦਾ ਹੋਇਆ। ਉਹ ਫੜ ਲਓ, ਚੱਲ ਲੱਖੀ। ਲੈ ਡੈਡੀ ਆਊਟ ਕਰਨਾ।
ਆ ਡੈਡੀ ਆਉ ਕਰਨਾ ਕਹਿੰਦਾ।
ਸਿੰਘ ਨੇ ਆਪਣਾ ਸਰੀਰ ਕਰ ਲਿਆ ਫਿੱਟ, ਹੁਣ ਪਤਲੀਆਂ ਪਤਲੀਆਂ ਟੀ-ਸ਼ਰਟਾਂ ਪਾ ਕੇ ਆਉਂਦਾ। ਦੇਖੋ ਜੀ, ਐਨ ਘੈਂਟ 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 ਜਿਹਾ ਬਣ ਕੇ ਆਉਂਦਾ ਗਰਾਊਂਡ 'ਚ ਹੁਣ। ਮੈਂ ਕਿਹਾ ਸਰੀਰ ਕਰ ਲਿਆ ਫਿੱਟ, ਟੀ-ਸ਼ਰਟਾਂ ਪਾ ਕੇ ਆਉਂਦਾ ਹੁਣ। ਪਹਿਲਾਂ ਮੋਟੀਆਂ ਮੋਟੀਆਂ ਦੇ, ਹੁਣ ਪਤਲੀਆਂ ਪਤਲੀਆਂ ਪਾ ਕੇ ਆਉਂਦਾ।
ਤੂੰ ਪੁੱਠੀਆਂ ਗੱਲਾਂ ਕਰਦੇ ਰਹੇ
ਨਹੀਂ ਕਾਕਾ ਵੀ ਫਿੱਟ ਹੋ ਗਿਆ ਯਾਰ, ਕਾਕਾ ਫਿੱਟ ਹੋ ਗਿਆ ਯਾਰ, ਕਸਮ ਲੱਗੇ ਯਾਰ।
ਕਾਕਾ ਮੈਂ ਅੱਜ ਫਟ ਹੋ ਗਿਆ ਬਾਈ।
ਨਹੀਂ
ਮੈਂ ਵੈਸੇ ਹੀ ਖਾਣ ਪਾਣ ਘਟਾਇਆ ਹੋਇਆ ਆਪਣਾ।
ਹੂੰ ਹੂੰ
ਅਜੇ ਐਕਸਰਸਾਈਜ਼ ਨਹੀਂ ਹੁੰਦੀ ਮੇਰੇ ਤੇ।
ਹੂੰ ਤੇ ਹਾਂ, ਉੱਥੇ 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 ਵਧਾ ਗਿਆ 10 ਕਿਲੋ ਵਜਨ ਤੂੰ ਹਜੂਰ ਸਾਹਿਬ।
ਇਹਦੇ ਫੋਟੋਆਂ ਕਢਾ ਕੇ ਦਿਖਾਓ ਇਹਨੂੰ ਉੱਥੇ ਵਾਲੀਆਂ।
ਉਹ ਫਿਰ ਹੁਣ ਖਾਣ ਪੀਣ ਜ਼ਿਆਦਾ ਦਾ ਉੱਤੇ ਮਾੜਾ ਹੋ ਗਿਆ ਸਾਲਾ।
ਹਾਂ ਹਾਂ, ਮਾੜਾ ਹੋ ਗਿਆ। ਇਹਨੂੰ ਮਾੜਾ ਹੋਣਾ ਕਹਿੰਦੇ ਆ।
ਦਾ ਬੰਦਾ ਕਸਰਤ ਕਰਕੇ ਹੁੰਦਾ।
ਹਾਂ, ਇਹ ਮਾੜਾ ਹੋ ਗਿਆ। ਉਹ ਦੋ ਮੈਨੂੰ ਦੁਬਾਰੇ ਘਰ ਆਉਣਾ ਪਿਆ ਕਿਉਂਕਿ ਬੰਦੇ ਆ ਗਏ ਨੇ ਜਿਹੜੇ ਅੱਜ ਮੈਂ ਕੰਮ ਕਰਕੇ ਆਇਆ। ਮਿਲਾਂ ਜਾ ਕੇ ਬਾਈਆਂ ਨੂੰ। ਹਾਂਜੀ ਬਾਈ, ਕੈਸੇ ਹੋ? ਕਿਸ ਨੇ ਭੇਜਾ ਆਪਕੋ? ਸਤਿ ਸ੍ਰੀ ਅਕਾਲ ਜੀ।
ਸੰਨੀ ਭਾਜੀ ਨੇ।
ਸਨੀ ਭਾਈ ਨੇ ਭੇਜਿਆ। ਪਹਿਲਾਂ ਤਾਂ ਆਪਾਂ ਚੌਰਾ ਢਾਉਣਾ ਆ, ਉਸ ਤੋਂ ਬਾਅਦ ਫਿਰ ਥੱਲੇ ਵਾਲਾ। ਤੁਸੀਂ ਇਹਦਾ ਮਿਸਤਰੀ ਆ ਕਿ ਤੁਸੀਂ ਢਾਉਣੇ ਵਾਲੇ ਹੀ ਆ?
ਮਿਸਤਰੀ ਆ ਜੀ।
ਮਿਸਤਰੀ ਵੀ ਹੈ, ਢਾਉਣੇ ਵਾਲੇ ਵੀ ਹੈ। ਠੀਕ ਹੈ। ਕਿਹੜਾ ਆਪਣਾ ਮਨਸੂਆ?
ਨਹੀਂ, ਰੋਪੜ ਰਹਿੰਦੇ ਬਾਈਪਾਸ ਪਰ।
ਅੱਛਾ, ਰੋਪੜ ਰਹਿੰਦੇ, ਠੀਕ ਹੈ।
ਕੁੰਡੇ ਗਲ ਜਾਂਦਾ
ਕਿਹੜਾ ਉਹ ਤਾਂ ਹੁਣ ਸਾਰੇ ਜ਼ਿਆਦਾ ਮਕਾਨ ਨੂੰ ਵੀ ਘੱਟੋ ਘੱਟ ਸਾਡੇ ਨੂੰ 45 ਸਾਲ ਹੋ ਗਿਆ।
ਗਰੇ।
ਦੇਖੋ ਹੁਣ ਤਾਂ ਘੁਣਾ ਲੱਗਣ ਲੱਗ ਗਿਆ ਇਹ।
ਸਿਮਰ ਵੀ ਨਾ।
ਹਾਂ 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 ਹਾਂ। ਉਹ ਤਾਂ ਹੁਣ ਗਿਰਨਾ ਹੀ ਆ। ਮੈਂ ਕਿਹਾ ਹੁਣ ਤਾਂ ਕੱਦਾ ਦਾ ਆ, 45 ਸਾਲ ਹੋ ਗਏ, ਥੋੜਾ ਹੁੰਦਾ 45 ਸਾਲ।
ਹੁਣ ਕਦ ਕਰਾਣਾ ਹੈ ਸ਼ੂਟ?
ਉਹ ਤਾਂ ਗਏ ਬੰਦੇ ਲੰਘ। ਹੁਣ ਪੂਰਾ ਮਿਸਤਰੀ ਫੜਿਆ, ਇਹਦਾ ਰਿਵਿਊ ਲਈਏ। ਠੀਕ ਹੈ ਬਾਈ, ਵਿਹਲੇ ਆ ਹੁਣ। ਮੈਂ ਤੁਹਾਨੂੰ ਪਹਿਲਾਂ ਦਿਖਾ ਦਿੰਦਾ ਸਾਰਾ। 10 ਵਰਗ ਠੇਕਾ ਕਰਨਾ, ਦਿਹਾੜੀ ਕਰਨੀ 10 ਵਰਗ ਮਿਲੇ। ਠੇਕਾ ਹੀ ਕਰਦਾ, ਚੱਲ ਠੇਕਾ ਹੀ ਕਰ ਦੇਣਾ। ਅਗਲਾ ਚੁਆਰਾ ਉੱਪਰਲਾ
ਠੀਕ ਹੈ ਜੀ।
ਵਿੱਚ ਆ ਬਾਥਰੂਮ ਵੀ ਹੈ।
ਠੀਕ ਹੈ ਜੀ।
ਉੱਪਰ ਜਾ ਕੇ ਦੇਖਣਾ, ਉੱਪਰ ਜਾਣਾ ਪੈਣਾ।
ਹਾਂ।
ਚੱਲ ਚੱਲੀਏ ਫਿਰ ਉੱਪਰ ਚੱਲ ਜੀ।
ਹਾਂਜੀ।
ਗੇੜੇ ਜਾਂਦਾ ਫਿਰ ਦੱਸ ਭਾਈ ਕਿਆ ਹਿਸਾਬ ਕਿਤਾਬ ਹੈ।
ਠੀਕ ਹੈ ਜੀ, ਆਹੀ ਤੋੜਨਾ ਸਾਰੇ ਉੱਪਰਲੇ ਬਸ।
ਸਾਰਾ ਤੋੜਨਾ, ਸਾਰਾ ਇੱਕ ਪੱਧਰਾ ਕਰਨਾ ਆਪਾਂ ਨੇ ਉੱਪਰ ਤੇ। ਇਹ ਫਿਰ ਬਾਅਦ ਚ ਉੱਪਰ ਵਾਲਾ ਤੋੜ ਕੇ ਇਹਦੀ ਫਿਰ ਨੀਵਾਂ ਭਰ ਲਾਂਗੇ ਉੱਧਰ, ਫਿਰ ਇਹਨੂੰ ਸ਼ੁਰੂ ਕਰਾਂਗੇ।
ਸਾਰੇ ਤੋੜਨੇ ਥੱਲੇ, ਪਹਿਲਾਂ ਉੱਪਰ ਉੱਪਰ ਵਾਲਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜਿਹੜੀ ਇੱਟ ਬਚੂ ਦੇਖਦੇ ਕਿਆ ਕਰਦੇ ਹਾਂ। ਇਹ ਹੈ ਹਿਸਾਬ ਕਿਤਾਬ। ਇਹ ਹੁਣ ਤੂੰ ਦੱਸ।
ਠੀਕ ਹੈ, ਕੋਈ ਨਹੀਂ।
ਹਿਸਾਬ ਕਿਤਾਬ ਲਾ ਕੇ ਦੱਸੂਗਾ ਕਿ ਹੁਣੀ ਦੱਸ ਦੂੰ? ਹੈਂ, 30,000 ਲੇਬਰ ਦਾ ਮੰਗਦਾ।
ਕੌਣ
ਤੂੰ ਕਮਾ ਸਕਦਾ ਪੈਸੇ, ਚੁਆਰਾ ਢੋਣਾ ਉੱਪਰ ਲੈ ਲਾ ਠੇਕਾ, ਲੱਗਿਆ ਰਹੇ ਕਰੀ, ਮਹੀਨੇ ਜਿਹੜਾ ਢਾਹ ਦੇਣਾ 30,000 ਤੈਨੂੰ ਬਣ ਜਾਣਾ।
ਕੌਣ ਮੰਗਦਾ?
ਦੇਖ ਲੈ
ਸਾਡੇ ਆਪਣੇ ਕੰਮ ਲੱਗਿਆ ਵਾ ਉੱਥੇ, ਮੈਂ ਆਪ ਨਹੀਂ ਕੰਮ ਕਰਦਾ ਫਿਰ।
ਹੁਣ ਤੁਸੀਂ ਬਾਈ ਬੜੇ ਬੰਦੇ ਨਾ, ਫਿਰ ਹੁਣ ਗਰੀਬਾਂ ਨੂੰ ਕਿੱਥੇ ਪੁੱਛਦੇ ਤੁਸੀਂ। ਚੱਲ ਕੱਲ੍ਹ ਭਰਾ ਨੇ ਵੀ ਆਉਣਾ, ਪ੍ਰਿਤਪਾਲ ਨੇ ਵੀ ਆਉਣਾ।
ਫਿਰ ਤੁਸੀਂ ਇਕੱਠੇ ਨਹੀਂ ਲੱਗ ਜਾਣਾ।
ਹੁਣ ਨਹੀਂ, ਉਹ ਦੋ ਤਿੰਨ ਬੰਦਿਆਂ ਨੂੰ ਦੇ ਕੇ ਹਿਸਾਬ ਤਾਂ ਭਾਅ ਭਾਤਾ ਕੱਢਾਂਗੇ ਨਾ।
ਹੂੰ।
ਭਾਈ ਕਿਸੇ ਕੋਈ ਆਰਕੀਟੈਕਚਰ ਹੋਇਆ ਜਿਹੜੇ ਮੈਂ ਬਣਾਉਂਦੇ ਆ, ਸਾਡੇ ਨਾਲ ਕੋਈ ਸੰਪਰਕ ਕਰਿਓ।
ਢੋਣਾ ਕਦੇ ਤਾਂ ਉਹ ਚੁਬਾਰਾ
ਕਿਹੜਾ ਭਾਈਏ ਯਾਰ, ਹੁਣ ਕੱਦਾ 45 ਸਾਲ ਹੋ ਗਏ ਯਾਰ।
ਪਾਉਣਾ ਕਿਆ ਉੱਥੇ?
ਕਮਰੇ ਪਾ ਲਾਂਗੇ ਦੋ ਹੋਰ ਕੇ ਥੱਲੇ,
ਇੱਧਰ ਢਾ ਕੇ ਦੂਜੀ ਸਾਈਡ ਪਾ ਜਿੱਥੇ ਤੋਂ ਉਹ ਬਣਾਇਆ
ਉੱਥੇ ਉੱਥੇ ਲਾਹ ਜਿੱਥੇ ਥਾਰ ਕੱਢਦੀ ਆਪਾਂ ਨੇ ਉੱਥੇ ਪਾਉਣਾ, ਉੱਧਰ ਤੇ ਕਰਾਂਗੇ ਸ਼ੁਰੂ ਫਿਰ।
ਉੱਥੇ ਤਾਂ ਸ਼ੁਰੂ ਕਰਨਾ ਮੈਂ ਸਿਰੇ ਤੇ
ਉਹ ਸਾਈਡ ਤੇ ਬਣਾਵਾਂਗੇ ਵਧੀਆ ਜਿਹਾ, ਫਿਰ ਇੱਧਰ ਮੂਹਰੇ ਸਾਰੀ ਢਾਹ ਲੈਣਾ ਆਪਾਂ ਨੇ, ਮੂਹਰੇ ਵਿਹੜਾ ਹੋ ਜੂਗਾ ਇਹ।
ਵਿਹੜਾ ਹੋ ਜਾਣਾ ਮੂਹਰੇ।
ਇੱਧਰ ਨੂੰ ਕਰਦੇ ਜਗਾੜ ਸਾਰਾ ਕੁਝ ਦੇਖਦੇ ਹਾਂ। ਮੱਛਰ ਬਹੁਤ ਹੋ ਗਿਆ ਯਾਰ। ਪੂਰੇ ਜੋਰਾ ਠਾਉਣਾ, ਐਕਸਰਸਾਈਜ਼ ਹੋ ਰਹੀਆਂ ਨੇ, ਕਰੋ ਐਕਸਰਸਾਈਜ਼, ਕਰਕੇ ਦਿਖਾਓ, ਕਰਕੇ ਦਿਖਾਓ, ਕਰਕੇ ਦਿਖਾਓ।
ਲਓ ਜੀ।
ਹਾਂ, ਉਹ ਤੇਰੇ ਵਾਹ ਵਾਹ ਬਈ ਵਾਹ, ਵਾਹ ਬਈ ਵਾਹ, ਚੀਨੇ ਨੇ ਦਿਲ ਜਿੱਤ ਲਿਆ ਜੀ ਮੇਰਾ। ਸਾਰੇ ਬੰਦੇ ਨਹਾਉਣ ਲੱਗੇ ਹੋਏ ਆ ਤੇ ਮੈਂ ਦਿਖਾ ਨਹੀਂ ਸਕਦਾ ਹੈਗਾ, ਤੇ ਸਾਰੇ ਬੰਦੇ ਨਹਾਉਣ ਲੱਗੇ ਹੋਏ ਆ ਤੇ ਹੁਣ ਮੈਂ ਵੀ ਨਹਾਵਾਂ, ਰਾਤ ਦਾ ਸਮਾਂ ਹੋ ਗਿਆ। ਤਰਨਵੀਰ ਸਿੰਘ ਤੰਨਾ ਇੱਧਰ ਬੈਠੇ ਨੇ ਤੇ ਫਿਰ ਹੱਥ ਕਰ ਲਈਏ ਤੇ ਹੁਣ ਮੈਂ ਵੀ ਨਹਾਵਾਂ ਫਿਰ। ਲਾਇਆ ਭਾਈ ਘਰ ਨੂੰ ਚੱਲ ਪਿਆ, ਹੁਣ ਹਨੇਰਾ ਹੋਇਆ ਪਿਆ, ਅੱਜ ਅਸੀਂ ਤੁਰ ਕੇ ਆਏ ਤੇ ਅਸੀਂ ਤੇ ਚੱਲਦੇ ਹਾਂ ਬਾਈ। ਲਓ ਜੀ ਆਪਣੇ ਘਰਾਂ ਪੁੱਜ ਗਏ ਹਾਂ। ਬਸ ਹੁਣ ਹੌਲੀ ਹੌਲੀ ਜਿਉਂ ਜਿਉਂ ਅੱਗੇ ਵਧੀ ਜਾਣਾ ਤੇ ਘਰ ਦੀਆਂ ਫਿਰ ਨਾ ਯਾਦਾਂ ਰਹਿ ਜਾਣੀਆਂ ਵੀਡੀਓ ਦੇ ਵਿੱਚ। ਬਾਲਿਆਂ ਵਾਲਾ ਘਰ ਹੁੰਦਾ ਸੀ, ਕਿਸੇ ਟਾਈਮ ਮੇਰੇ ਡੈਡੀ ਨੇ ਇਹ ਬਣਾਇਆ, ਕਿੰਨੀ ਮਿਹਨਤ ਨਾਲ ਬਣਾਇਆ ਉਹਨਾਂ ਨੇ। ਜਦੋਂ ਘਰ ਛੱਤਿਆ ਤਾ ਨਾ ਉਸ ਟਾਈਮ ਨਾ ਸਾਡੇ ਨਾ ਇੱਧਰ ਸੇਮ ਬਹੁਤ ਹੁੰਦੀ ਸੀ ਘਰਾਂ ਦੇ ਵਿੱਚ ਨਾ। ਹੁਣ ਤਾਂ ਚਲੋ ਲੈਂਟਰ ਪੈਣ ਲੱਗ ਗਏ, ਤਾਂ ਲੈਂਟਰ ਲਵਾਇਆ ਸੀ ਨਾ, ਤਾਂ ਬਾਲੇ ਪਾਏ ਸੀ ਵੀ ਸੇਮ ਨਾ ਜਾਵੇ। ਨਹੀਂ ਜਿਹੜਾ ਲੈਂਟਰ ਫਿਰ ਝੜਨ ਲੱਗ ਜਾਂਦਾ ਥੱਲੇ ਨੂੰ ਨਾ, ਉਹ ਸੇਮ ਆ ਆ ਕੇ। ਹੁਣ ਤਾਂ ਪਾਣੀ ਬਹੁਤ ਥੱਲੇ ਚਲੀ, ਉਸ ਟਾਈਮ ਤਾਂ ਨਾ ਪਾਣੀ ਤੁਸੀਂ ਸਮਝ ਲਓ ਜੇ 5 ਫੁੱਟ ਥੱਲੇ ਨੂੰ ਟੋਆ ਪੱਟਦੇ ਨਾ ਥੱਲੇ ਨੂੰ ਆਏ, ਤਾਂ ਪਾਣੀ ਰਿਸਣ ਲੱਗ ਜਾਂਦਾ ਉੱਪਰ ਨੂੰ ਆਏ। ਆਹ ਜਿਹੜੇ ਸਾਡੇ ਗੁਆਂਢ ਵਾਲਾ ਘਰ ਤੇ ਇੱਥੇ ਨਾ ਉਹ ਹੁੰਦਾ ਸੀ, ਖੇਤ ਜਿਹੀ ਹੁੰਦਾ ਸੀ ਇਹਨਾਂ ਦਾ। ਅਸੀਂ ਨਾ ਇਹਨਾਂ ਦਿਨਾਂ ਦੇ ਵਿੱਚ ਨਾ ਡੰਡਾ ਲੈ ਕੇ ਧਰਤੀ ਨੂੰ ਮਾਰ ਮਾਰ ਕੇ ਘੱਟੋ ਘੱਟ 10-10 ਫੁੱਟ ਥੱਲੇ ਨੂੰ ਚਲੇ ਜਾਣਾ ਡੰਡਾ, ਉਹਦੇ ਥੱਲੇ ਤੇ ਪਾਣੀ ਕੱਢਣਾ ਵਿੱਚ ਤੇ ਅਸੀਂ ਮਾਰ ਮਾਰ ਕੇ ਆਪਣੇ ਹੱਥਾਂ ਨਾਲ ਬੋਰ ਕਰ ਲੈਂਦੇ ਹੁੰਦੇ ਸੀ। ਚਲੋ ਹੁਣ ਲੰਗਰ ਪਾਣੀ ਛਕੀਏ ਫਿਰ।
ਆਹ ਕਿੱਥੇ ਮਨਾਲੀ ਦੀ ਉਹ ਖਬਰ ਚੱਲ ਰਹੀ ਹੈ ਨਾ ਉੱਥੇ ਦੀ ਹੇਮਕੁੰਟ ਸਾਹਿਬ ਦੀ ਨਾ, ਇੱਧਰ ਆਪਣਾ ਮਨੀਕਰਨ ਸਾਹਿਬ ਦੀ, ਪਾਣੀ ਬਹੁਤ ਹੜ੍ਹ ਆਇਆ ਹੋਇਆ। ਮੈਂ ਕੀ ਕਹਿੰਦੇ ਫਿਰ ਜਿਹੜੇ ਹੋਰ ਫੋਨ ਆਏ ਤੇ ਬੰਦੇ ਦੇਖ
ਵੇਰ ਤਾਂ ਨਹੀਂ ਹੈ ਮੈਨੂੰ।
ਉਹਨੇ ਦੇਖ ਕੇ ਗਏ।
ਕੇ ਦੇਖ ਕੇ ਹਿਸਾਬ ਕਿਤਾਬ ਲਾ ਕੇ ਦੱਸੂ ਮੈਂ।
ਹਾਂਜੀ, ਤੁਹਾਨੂੰ ਦੇਖ ਕੇ
ਅੱਜ ਨਾ ਮੈਂ ਤਿੰਨ ਚਾਰ ਪਾਰਟੀਆਂ ਬੁਲਾ ਲਈਆਂ ਤੀਆਂ, ਉਹਨਾਂ ਸਾਰਿਆਂ ਦਾ ਹਿਸਾਬ ਕਿਤਾਬ ਲਾਵਾਂਗੇ ਵੀ ਕਿੰਨਾ ਕੁ ਦੱਸਦੇ ਆ।
ਘਰ ਵੀ ਦੱਸ ਕੇ ਗਏ, ਕਹਿੰਦੇ ਕਰਮਜੀਤ ਚਿਹਰਾ ਦਾ ਉਹਨਾਂ ਨੇ ਪਾਇਆ।
ਅੱਛਾ।
ਉਹਨਾਂ ਨੇ ਪਾਇਆ, ਤਿੰਨ ਚਾਰ ਘਰ
ਜਿਹੜੇ ਸ਼ਾਮ ਨੂੰ ਆਏ ਤੇ।
ਅੱਛਾ, ਚਲੋ ਕੋਈ ਨਹੀਂ, ਉਹ ਤੋਂ ਪਾਉਣ ਦਾ ਗੱਲ ਪਹਿਲਾਂ ਢਾਉਣ ਦਾ ਦੇਖੀ ਹਲੇ, ਨਹੀਂ ਤਾਂ ਪਾ ਤਾਂ ਲਵਾਂਗੇ ਨਾ ਫਿਰ ਬਾਅਦ ਵਿੱਚ।
ਹੋਰ ਦੱਸ ਕੇ ਗਏ।
ਸਬਜ਼ੀ ਕੀ ਬਣਾਈ ਹੈ ਜੀ?
ਹਾਂਜੀ, ਇਹ ਕੱਦੂ।
ਕੱਦੂ, ਕੱਦੂ ਬਣਾਇਆ।